ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਲਓ ਜੀ, ਉੱਠ ਖੜੇ ਜੀ ਤੜਕੋ ਤੜਕੀ 11:30 ਵਜੇ। ਬਾਹਲਾ ਟਾਈਮ ਨਹੀਂ ਹੋਇਆ, ਕੁੱਲ ਹੀ 11:30 ਹੋਏ ਆ, ਠੀਕ ਆ ਕਿ ਨਹੀਂ? ਇਹਦੀ ਬੱਦਰੀ ਪੱਟ ਕੇ ਦਿਖਾ ਦਈਏ ਤੁਹਾਨੂੰ। ਓਨਲੀ 11:30, 11:32, ਕਿਉਂਕਿ ਦਿਨ ਚੰਗੇ ਲੱਗਣ ਲੱਗ ਗਏ ਨਾ, ਤਾਂ ਕਰਕੇ ਵੀ ਮੰਨ ਲਓ ਜੇ 2-4 ਦਿਨ ਕਬੂਤਰ ਉਡਾਉਣੇ ਆ, ਤੜਕੇ 8 ਵਜੇ ਧੁੱਪ ਨਿਕਲੀ ਪਈ ਐ, ਪਰ ਉਡਾਉਣੇ ਹੀ ਨਹੀਂ ਫਿਰ, ਤਾਂ ਕਰਕੇ ਉੱਠ ਕੇ ਕਰਾਉਣਾ ਕੀ ਹੈ। ਮਤਲਬ ਉਡਾਉਣੇ ਤਾਂ ਸੀਗੇ, ਪਰ ਰਾਤ ਯਾਰ 10 ਵਜੇ ਤਾਂ ਦਾਣੇ ਪਾਏ ਆ, ਹੁਣ ਇਹਨਾਂ ਨੇ ਪੋਟੇ ਦਾਣਿਆਂ ਦੇ ਹੁੰਦੇ ਆ, ਜੀ ਜਿਹਾ ਨਹੀਂ ਕਰਦਾ ਬਾਹਲਾ ਤੰਗ ਜਿਹਾ ਕਰਨ ਦਾ ਜਾਨਵਰਾਂ ਨੂੰ। ਠੀਕ ਆ, ਬਾਕੀ ਦਵਣੀ ਪਹੁੰਚਿਆ ਹੋਇਆ ਤੜਕੋ ਤੜਕੀ ਤੇ ਟਿਵਲੀ ਵੀ ਆਇਆ ਸੀਗਾ, ਉਹ ਵੀ ਤਾਂ ਕਰਾ ਜਾ ਵੜਿਆ ਘਰ ਨੂੰ ਵਿਚਾਰਾ, ਠੀਕ ਆ ਕਿ ਨਹੀਂ? ਪਤਾ ਨਹੀਂ ਕੀ ਕੰਮ ਆ ਉਹਨੂੰ, ਕੀ ਕੰਮ ਆ ਉਹਨੂੰ, ਕੋਈ ਵੈਸੇ ਹੀ ਜਾ ਵੜਿਆ?
ਸਪਰੇਅ ਕਰਨੀ ਆ।
ਸਪਰੇਅ ਕਰਦਾ, ਠੀਕ ਆ, ਸਾਰੇ ਕੰਮ ਵਾਲੇ ਬੰਦੇ ਆ ਬਾਕੀ। ਤੇ ਮੈਂ ਹਜੇ ਉਹੀ ਵਿਹਲੇ ਨਹੀਂ ਨਿਕਲਿਆ ਬਿਸਤਰੇ ਚੋਂ। ਚਾਹ ਚੂਹ ਹੁੰਦੀ ਆ ਨਾ ਪੀਂਦੇ ਆ, ਚਾਹ ਦੀ ਵੀ ਬੇਅਦਬੀ ਕਰ ਦਿੰਦੇ ਆ ਪਈ ਪਈ ਦੀ, ਆ ਦੇਖੋ ਐਂ ਪਈ ਰਹਿ ਜਾਂਦੀ ਹੈ। ਤੇ ਬਾਕੀ ਉੱਠਦੇ ਆ ਬਾਹਰ ਤੇ ਪਹਿਲੇ ਨੰਬਰ ਤੇ ਤਾਂ ਕਬੂਤਰੀ ਵਿਖਾ ਦਿਆਂਗੇ, ਹਜੇ ਜਿਉਂਦੀ ਆ, ਰਾਤ ਜਿਹਨੂੰ ਆਪਾਂ ਮਾਰੀ ਜਾਂਦੇ ਸੀ ਵੀ ਬਿੱਲੀ ਬੁੱਲੀ ਨਾ ਖਾ ਗਈ ਹੋਵੇ। ਤੇ ਹੁਣ ਤੱਕ ਤਾਂ ਜਿਉਂਦੀ ਸੀਗੀ ਯਾਰ, ਹੁਣ ਕਿੱਧਰ ਗਈ? ਉੱਡ ਗਈ ਬਾਬੇ, ਇੱਥੇ ਹੀ ਫਿਰਦੀ ਆ ਚਿੱਟੀ ਜਿਹੀ ਕਬੂਤਰੀ। ਉਹਦਾ ਯਾਰ ਬੜਾ ਖਤਰਨਾਕ ਦਿਨ ਲੱਗਿਆ, ਕੱਲ੍ਹ ਨਾਲੋਂ ਵੀ ਚੰਦਰਾ ਦਿਨ ਲੱਗ ਗਿਆ ਤਾਂ ਯਾਰ। ਕੱਲ੍ਹ ਵੀ ਹਜੇ ਠੀਕ ਸੀ ਬਾਬੇ, ਜ਼ਿਆਦਾ ਹੀ ਭੈੜਾ ਦਿਨ ਲੱਗ ਗਿਆ ਇਹ ਤਾਂ। ਆਹ ਦੇਖੋ, ਭੈਂ ਧੁੱਪਾਂ ਧਾਪਾਂ ਐਡੀਆਂ ਕਰੜੀਆਂ ਯਾਰ, ਦੇਖੋ ਤੁਸੀਂ, ਝਾਕਿਆ ਨਹੀਂ ਜਾਂਦਾ, ਮੈਂ ਕਹਿਣਾ ਯਾਰ ਸੂਰਜ ਕੰਨੀ ਤਾਂ। ਪਰ ਬੱਚੇ ਨਹੀਂ ਕੱਢਣੇ ਬਾਹਰ, ਇੱਕ ਤਾਂ ਲੇਟ ਹੋ ਗਏ ਬਾਹਲਾ, 11:30 ਹੋ ਗਏ, ਇੱਕ ਅੱਜ ਬਹਿਰੀ ਦੇ ਵੀ ਚਾਂਸ ਹੈਗੇ ਆਉਣ ਦੇ। ਤੇ ਬਾਕੀ ਮੁੱਕਦੀ ਗੱਲ ਆ, ਤੁਹਾਨੂੰ ਦੱਸਿਆ ਵੀ ਦਾਣੇ ਦੂਣੇ ਲੇਟ ਪਾਏ ਆ, ਅੱਜ ਟਾਈਮ ਨਾਲ ਪਾਵਾਂਗੇ। ਜੇ ਕੱਲ੍ਹ ਨੂੰ ਵੀ ਇਹੋ ਜਿਹਾ ਦਿਨ ਲੱਗਿਆ ਤਾਂ ਕੱਲ੍ਹ ਨੂੰ ਜ਼ਰੂਰ ਕੱਢ ਸਕਦੇ ਆ ਇੱਕ ਦਿਨ ਖੁੱਲ੍ਹੇ ਦਿਲ ਨਾਲ ਬੱਚੇ ਵਾਹਵਾ ਸਾਰੇ, ਠੀਕ ਹੈ ਕਿ ਨਹੀਂ? ਬਾਕੀ ਪਹਿਲੇ ਨੰਬਰ ਤੇ ਤਾਂ ਲਾਈਟਾਂ ਲੂਟਾਂ ਬੁਝਾਵਾਂ ਮੈਂ ਜਰਾ, ਲਾਈਟਾਂ ਵੀ ਉਹਦੇ ਅੱਖ ਨੂੰ ਜਗੀ ਜਾਂਦੀਆਂ ਭਾਈ, ਇਹਨਾਂ ਨੂੰ ਦਈਏ ਬੁਝਾ। ਓਕੇ ਰਿਪੋਰਟਾਂ। ਜਰਾਬਾਂ ਜਰੂਬਾਂ ਦੇਖੋ ਮੇਰੇ ਵੀਰੋ, ਕੀ ਹਿਸਾਬ ਕਿਤਾਬ ਹੈ। ਰਾਤ ਨੂੰ ਲਾਹੀਆਂ ਨਹੀਂ ਬਸ, ਸੌਂ ਟਾਈਮ ਨਾਲ ਗਿਆ ਸੀ ਰਾਤ ਮੈਂ 10-11 ਵਜੇ, ਪਰ ਨੀਂਦ ਨੂੰ ਨਹੀਂ ਜਮਾਂ ਵੀ ਐਵੇਂ ਆਖੀ ਚੱਲਾਂ, ਤਾਂ ਕਰਕੇ ਹੁਣ 11:30 ਵੱਜ ਗਏ। ਹੁਣ ਪ੍ਰੋਪਰ ਨੀਂਦ ਆਈ ਹੁੰਦੀ ਤਾਂ ਹੁਣ ਉੱਠ ਹੀ ਖੜਦੇ ਆਪਾਂ। ਲਓ ਜੀ, ਹੋ ਜੇ ਦਾ ਲਈ ਖੁੱਡੇ, ਉਹ ਖੁੱਡੇ ਆਖੀ ਜਾਂਦੇ, ਬੈਠ ਕਦੇ। ਵਾਹਿਗੁਰੂ ਵਾਹਿਗੁਰੂ, ਤੜਕੋ ਤੜਕੀ ਗੁਰੂਆਂ ਦੇ ਨਾਮ ਤੇ ਹੋਣਾ ਹਨਾ ਜ਼ਰੂਰੀ ਹੈ। ਲਾਈਟਾਂ ਬੁਝਾ ਕੇ ਦੋਵੇਂ, ਲਾਈਟਾਂ ਬੁਝਾ ਕੇ ਦੋਵੇਂ। ਹੋਰ ਕੋਈ ਕੰਮ ਹੈ ਨਹੀਂ ਕਰਨ ਵਾਲਾ ਅੱਜ ਯਾਰ। ਅੱਜ ਵੀਡੀਓ 'ਚ ਐਡਾ ਕੁਝ ਨਹੀਂ ਕਰਦਾ। ਵੀਡੀਓ 'ਚ ਮੇਨ ਹਾਈਲਾਈਟ ਕੀ ਹੈ ਤੁਹਾਨੂੰ ਦੱਸਾਂ, ਅੱਜ ਸਪੇਅਰ ਦੇ ਬੱਚੇ। ਲਓ ਜੀ, ਉੱਠਣ ਸਾਰ ਇੰਨਾ ਕੰਮ ਖਿੱਚੀ ਜਾਂਦੇ ਆ। ਖੜ੍ਹ ਜਾਓ ਜੀ, ਦੇਖਦੇ ਆ, ਬੈਠੇ ਇੱਥੇ ਹੀ। ਇੱਕ ਬੰਦਾ ਇੱਥੇ ਬੈਠਾ ਹੈ, ਇੱਕ ਬੰਦਾ ਉਹ ਸਾਹਮਣੇ ਬੈਠਾ। ਬਸ। ਮੈਨੂੰ ਡੱਕਾ ਹੀ ਗਰਮੀ ਦੀ, ਮੈਨੂੰ ਇਹਦਾ ਆਰਾਮ ਆ ਇੱਥੇ ਬੈਠੇ ਨੂੰ।
ਇੱਕ ਤਾਂ ਤਾਪਦਾ ਹੀ ਬਾਹਲਾ ਕੋਟ।
ਐਂ ਜੀ ਕਰੇ ਵੀ ਫੇਰ ਇੱਥੇ ਹੀ ਮੰਜੇ ਤੇ ਸੌਂ ਜਾਂ ਚੁੱਕ ਕੁੱਬੇ ਜੇ ਤੇ ਕੜਾਚ ਦਨੇ।
ਤੂੰ ਕਿਹੜਾ ਕੁਛ ਕਰਨਾ?
ਹੈਂ?
ਤੂੰ ਕਿਹੜਾ ਕੁਛ ਕਰਨਾ ਪਏਗਾ?
ਜੇ ਕਰਨਾ ਤਾਂ ਨਹੀਂ ਯਾਰ, ਫਿਰ ਵੀ ਯਾਰ ਐਂ ਤਾਂ ਨਹੀਂ ਟਾਈਮ ਪਾਸ ਹੁੰਦਾ, ਆਪ ਨੂੰ ਸੰਗ ਜੀ ਲੱਗਦੀ ਪਏ ਨੂੰ ਤਾਂ ਵੀ ਕੀ ਕੁਛ ਕਰ ਗਏ। ਹੁਣ ਟਰੈਕਟਰ ਆ ਗਿਆ, ਟਰੈਕਟਰ ਬੈਕ ਲਵਾ ਦਿੰਦੇ, ਲੈ ਏਡੂ ਤਕੜਾ ਕੰਮ ਹੈ ਕੋਈ। ਸੱਚੀ ਯਾਰ ਬਾਬੇ ਯਾਰ, ਐਂ ਨਾ ਬਸ ਆਊਟ ਹੋਇਆ ਵਾ, ਅਪ ਸੈੱਟ ਹੋਇਆ ਪਿਆ।
ਹੋ ਗਈ ਸੈੱਟ ਫਿਰ?
ਹੈ ਨਾ ਭਰਾਵਾ, ਨਹੀਂ ਸੈੱਟ ਨਹੀਂ ਹੋਣਾ, ਅਪ ਸੈੱਟ ਚੰਗੇ ਆ।
ਸੈੱਟ ਹੋ ਗਈ।
ਪਰ ਸਾਲਾ ਯਾਰ ਬਾਕੀ ਤਾਂ ਖੈਰ ਕੁੜੇ ਮੇਰਾ ਜੀ ਨਹੀਂ ਲੱਗਦਾ ਹੈ, ਉਹ ਕੰਮ ਆਇਆ ਪਿਆ ਤਾਂ ਕਰਕੇ।
ਲਾਲ ਚੀਨਾ। ਡੱਬਾ।
ਜੀ ਮੇਰੇ ਵੀਰੋ, ਲੱਗ ਗਿਆ ਹੀ ਤੜਕੇ ਤੋਂ ਗਰਮ ਕਰਨ ਮੋਟਰਸਾਈਕਲ। ਇਹ ਤਾਂ ਤੜਕੇ ਤੋਂ ਮੈਂ ਤੇ ਦਵਣੀ ਗਰਮ ਕਰਨ ਲੱਗ ਜਾਂਦੇ ਆ ਤੇ ਹੱਥ ਨੂੰ ਫੇਰ ਜਾਂਦੇ ਸੀ ਕਿਤੇ ਤੇ, ਕਿਉਂਕਿ ਇੰਜਨ ਹੋਇਆ ਨਾ ਬਾਈ ਐਕਚੁਅਲੀ, ਤਾਂ ਕਰਕੇ ਬੰਦ ਰਹਿਣ ਦੇ ਹੁਣ ਇਹਨੂੰ।
ਹੱਥ ਨੂੰ ਗਰਮੀ
ਤੇ ਯਾਰ ਚੋਬਰ ਵਾਸਤੇ ਕੀ ਤੇਲ ਲੈ ਕੇ ਆਣਾ, ਕਿੱਥੇ ਖੜਾ ਖੁੜਾ ਉਹ? ਉਹ ਯਾਰ ਉਹ ਤੇਲ ਪਵਾ ਕੇ ਅੱਜ ਕੋਈ ਕੰਮ ਜਿਹਾ ਤਾਂ ਹੈ ਨਹੀਂ ਖਾਸ ਐਡਾ। ਚੱਲ ਇੱਕ ਮਿੰਟ ਮੈਂ ਬਲੌਗ ਫੜ ਦੇ, ਫਿਰ ਗੱਲ ਕਰਦੇ ਸੀ, ਪਰਸਨਲ ਗੱਲ ਕਰ ਲੈ ਇੱਕ ਮੋਟਰ। ਚੱਲ ਮੁੰਡਿਆ ਫੜ ਲਈ ਬੋਤਲ ਤੜਕੋ ਤੜਕੇ, ਚੱਲ ਤੋਰ ਆਪਣੀ ਬਾਈਕ ਨੂੰ। ਹੁਣ ਚੱਲ ਗਏ ਚੋਬਰ ਕੋਲੇ, ਫਿਰ ਆਪਾਂ ਦੇਖਦੇ ਆ ਚਲੋ ਕਿਆ ਬਣਤਾ ਹੈ।
ਹੂੰ।
ਚਲਤੇ ਹੈ। ਚੋਬਰ ਖੜਾ ਸਾਡਾ, ਉਹ ਪਤੰਦਰ ਤੋਂ ਪਿੰਡ 'ਚ ਨਹੀਂ ਤੇਲ ਪੂਰਾ ਮੋਟਰਸਾਈਕਲ ਦਾ। ਕੰਜਰ ਦਾ ਕਦੇ ਨੀਰਾ ਲੈਣ ਦਾ ਠੱਲ ਲੈਂਦਾ ਤੇ ਕਦੇ ਪਾਣੀ ਲੈਣ ਦਾ ਠੱਲ ਲੈਂਦਾ। ਹਾਂਜੀ
ਦੂਰੋਂ ਹੀ ਪਛਾਣ ਲਿਆ ਸੀ ਮੈਂ, ਮੋਟਰਸਾਈਕਲ ਚਿਲਕਦਾ ਭੈਣ ਚੋ।
ਚਲ ਇੱਕ ਤੂੰ ਨਾ ਝੇੜ ਕਰ ਹੁਣ, ਤੂੰ ਰਹਿਣ ਦੇ।
ਆ ਲੰਬੀ ਯਾਰ।
ਇੱਕ ਤਾਂ ਬੱਚੇ ਬੁੱਚੇ ਨਹੀਂ ਹੁਣ ਹੈ ਨਹੀਂ ਆਪਣੇ ਕੋਲ ਡਾਉਣ ਵਾਲੇ ਹੁਣ ਲਾਲਚੀ ਨੇ ਤੇ ਸਹੁੰ ਲੱਗੇ ਮੇਰਾ ਤੂੰ ਮੂੰਹ ਨਹੀਂ ਦੇਖ ਸਕਦੇ ਮੇਰਾ ਕਿਵੇਂ ਹੋਇਆ ਪਿਆ ਹੈਗਾ, ਠੀਕ ਹੈ ਕਿ ਨਹੀਂ?
ਨਾਲੇ ਕੁੱਟਾਂਗੇ ਨਾ ਲੁੱਟਾਂਗੇ।
ਹੈਂ ਇਹ ਕਿਹੜਾ ਇਹ ਨੰਗ ਜਾ ਹੈ ਛੇ ਸੱਤ ਮਾਰਨਾ ਮਗਰ ਲਾ ਕੇ ਮੋਟਰਸਾਈਕਲ ਇੰਜਨ ਕਰੇ ਤਾਂ ਫੜ ਹੀ ਲੈਂਦੇ ਤੁਹਾਨੂੰ।
ਹੋਰ ਨਹੀਂ ਜਾ।
ਨਹੀਂ ਦੂਰੀ ਯਾਰ ਵੀ ਆ ਗਿਆ ਤੇ ਮੈਂ ਹਜੇ ਇੱਥੇ ਹੀ ਪਿਆ ਸੀਗਾ। ਇਹ ਨਹਾ ਧੋ ਆਇਆ ਬਈ ਆਪਦਾ, ਠੀਕ ਹੈ ਕਿ ਨਹੀਂ ਯਾਰ?
ਮੈਂ ਨਹਾਉਣਾ ਜਾਣਾ, ਤੂੰ ਤਾਂ ਵਿਹਲਾ ਫਿਰਦਾ।
ਤੰਦਰਾ ਇੱਕ ਤਾਂ ਤੈਨੂੰ ਵੇਖ ਕੇ ਨਾ ਮੈਂ ਬੱਚੇ ਦਾ ਭੁਲੇਖਾ ਪੈ ਜਾਂਦਾ ਜਮਾਂ ਹੀ। ਆਇਆ ਚੱਲ ਠੀਕ ਹੈ ਤੇ ਤਾਂ ਕਰਕੇ ਹੈ ਨਹੀਂ ਬੱਚੇ ਦਾ ਭੁਲੇਖਾ, ਡੱਬਾ ਬੱਚਾ ਨਹੀਂ ਗਵਾਚਾ ਆਪਣਾ ਜਿਹੜਾ ਜਮਾਂ ਹੀ ਤੇਰੇ ਵਰਗਾ ਸੀਗਾ ਭੈਣ ਨੇ।
ਚੰਗਾ ਹੀ ਉਹ ਸਾਲਾ ਗੱਡ ਨੂੰ ਫਿਰਦਾ, ਗੱਡ ਨੂੰ ਫਿਰਦਾ ਤੱਕ ਨਹੀਂ। ਅੱਛਾ ਅੱਛਾ, ਠੀਕ ਹੈ।
ਚੱਲ ਛੱਡ ਕੋਈ ਗੱਲ ਨੀ।
ਡੱਬਾ ਲਾਲ ਚਿੱਟਾ।
ਹਾਂ ਹਾਂ ਤੇ ਆਪਾਂ ਚੱਲਦੇ ਆਂ ਬਾਬੇ, ਅਸੀਂ ਜਾ ਕੇ ਨਾ ਥੋੜਾ ਜਿਹਾ ਸ਼ਹਿਰ, ਠੀਕ ਆ ਕੰਮ ਠੀਕ ਹੈ।
ਹਾਂ, ਹਜੇ ਸਾਡਾ ਟਾਈਮ ਹੋਇਆ ਨਹੀਂ, 1:30 ਵੱਜ ਗਿਆ।
ਹੁਣ ਸ਼ਹਿਰ ਚੱਲੇ ਆ ਹੈਂ,
3 ਵਜੇ ਚੱਲਾਂਗੇ ਆਪਾਂ। 3 ਵਜੇ ਚੱਲਾਂਗੇ, 1:30 ਵੱਜਣ ਵਾਲੇ ਬਸ ਲਗਭਗ।
1:30 ਵੱਜਣ ਵਾਲਾ, ਚੱਲ ਕੋਈ ਨਾ, ਦੀਂਦਾ ਨਹੀਂ ਹੁਣ ਦਿਸ ਗਿਆ। ਓਕੇ 1:12 ਹੋ ਗਏ ਯਾਰ। ਭੈਣ ਪੇਟ ਬੜਾ ਦੁਖ ਰਿਹਾ, ਰੋਟੀ ਨਹੀਂ ਖਾਧੀ।
ਤੇ ਗਰਮੀ ਬੜੀ ਹੋਈ ਪੈਣਾ ਯਾਰ।
ਗਰਮੀ ਤਾਂ ਵਧੀਆ ਨਜ਼ਾਰੇ ਵਾਲੀ ਹੈ। ਹੁਣ ਅਸੀਂ ਐਂ ਕਰਦੇ ਹਾਂ, ਤੋਂ ਪਹਿਲਾਂ ਅਸੀਂ ਕੀ ਕਰਾਂਗੇ, ਇਹ ਤੋਂ ਪਹਿਲਾਂ ਵੀ ਤੁਹਾਨੂੰ ਸਪੇਅਰ ਦੇ ਬੱਚੇ ਦਿਖਾ ਕੇ ਚੱਲਾਂਗੇ। ਅੱਜ ਤੁਹਾਨੂੰ ਮੇਨ ਇਹੀ ਕੰਮ ਦਿਖਾਉਣਾ ਹੈ।
ਆ ਕੇ ਦਿਖਾਵਾਂਗੇ। ਉਹ ਇੱਥੇ ਤੇ ਲੰਘ ਜੂ ਮੁੜ ਕੇ, ਇੱਥੇ ਤੇ ਲੰਘ ਜੂ ਮੁੜ ਕੇ।
ਨਹੀਂ ਨਹੀਂ ਉਹ ਹੈਂ ਕੱਲ ਆਹੀ ਕੰਮ ਕਰਨ ਤੋਂ ਫਿਰ ਧੁੱਪ ਟੱਪ ਜੂ, ਫਿਰ ਦਿਸਣਾ ਹੀ ਕੁਝ ਨਹੀਂ। ਫਿਰ ਬਾਹਰ ਅੱਜ ਆਹੀ ਕੰਟੈਂਟ ਹੈ ਬਸ ਆਪਣਾ। ਉਦੋਂ ਬਾਅਦ ਫਿਰ ਅਸੀਂ ਜਾਣਾ ਕਿ ਲੀੜੇ ਕੱਪੜੇ ਮਾੜਾ ਮੋਟਾ ਕਰਨਾ ਆਪਦੀ ਸੈਟਿੰਗ ਜੀ। ਅੱਗੇ ਉਂਗਲਾ ਧਰਨਾ ਕੋਈ ਦਿਸਣਾ ਜਾਵੇ ਕਿਸੇ ਨੂੰ।
ਖੜ ਜਾ ਜੀ, ਮਾੜਾ ਸਾਫ਼ ਕਰ ਲਈਏ।
ਸਾਫ਼ ਕਰਤਾ ਯਾਰ ਤੈਨੂੰ ਯਾਰ ਘੋੜੀ ਲਿਆ।
ਚਲ ਹਾਂਜੀ।
ਆਏ ਹੁਣ ਤਾਂ ਐਡਾ ਲੱਗ ਉਹਦਾ ਬਾਹਲਾ ਡਬਲ ਓਏ ਭਾਵੇਂ ਦਾ ਬੱਚੇ ਹੀ ਇੱਕ ਹੋਏ।
ਬਾਏ ਨਾ ਕਰ।
ਨਹੀਂ ਨਹੀਂ ਦੂਜੇ ਵੀ ਹੈਗਾ ਫਸਿਆ ਪਿਆ।
ਦੂਜਾ ਕਿੱਧਰ ਗਿਆ?
ਦੋਵੇਂ ਆ ਬਈ, ਦੋਵੇਂ ਸਪੇਅਰ ਦੇ ਦੋ ਬੱਚੇ ਫੁੱਲ ਡਾਊਨ ਹੋਏ ਪਏ ਨੇ।
ਕਾਲੇ ਚੀਨੇ,
ਲਾਲ ਸਿੰਘ
ਲਾਲ ਚੀਨੇ ਹੈ।
ਲੈ ਲੈ ਚੱਕਣੇ ਭੁੱਲ ਹੀ ਗਿਆ।
ਉਹ ਬੈਠ ਉੱਤਰ ਕਦਾ ਆਇਆ ਫਿਰ ਤੂੰ?
ਇੱਕ ਮਿੰਟ ਬਈ, ਲਾ ਲਗੇ ਫਿਰ ਹੁਣ।
ਮਾੜਾ ਸੈੱਟ ਕਰਕੇ ਫੜੀ।
ਕੋਈ ਨਾ, ਕੋਈ ਨਾ, ਕੋਈ ਨਾ, ਜਹਾਜ਼ ਜਿਹਾ ਬਣਿਆ ਪਿਆ ਉਹਦਾ।
ਲਓ ਜੀ, ਆਹ ਕੀ ਬਣਾਈ ਪਿਆ ਓਏ? ਸੂਰ ਹੀ ਬਣਾਈ ਫੜ ਕੇ ਦਾ ਇਹ ਸੂਰ ਹੀ ਬਣਾਈ ਵਧੀਆ ਓਏ।
ਬੜੇ ਡਾਊਨ ਕੱਢਿਆ ਨਾ ਓਏ।
ਹਾਂ।
ਆਹ ਬੱਚੇ ਸਪੀਅਰ ਦੇ ਭਾਈ, ਕਿੱਥੇ ਰੱਖ ਗਏ ਇਹਨਾਂ ਨੂੰ ਆਪਾਂ?
ਇਹ ਜੇ ਆਪਾਂ ਟੈਂਟ ਲਵਾ ਕੇ ਵਿੱਚ ਟੇਬਲ ਟੂਬਲ ਲਵਾ ਲਈਏ।
ਫਿਰ ਸਪੈਸ਼ਲ।
ਸਪੈਸ਼ਲ।
ਇਹਨਾਂ ਦੀ ਡਿਮਾਂਡ ਹੁੰਦੀ ਸੀਗੀ ਵੀ ਸਪੇਅਰ ਦੇ ਬੱਚੇ ਕਿੱਥੇ, ਸਪੇਅਰ ਦੇ ਬੱਚੇ ਕਿੱਥੇ ਐ?
ਹਾਂਜੀ।
ਦੋ ਬੱਚੇ ਐ ਹੁਣ ਤੱਕ ਇਹਦੇ ਕੋਲੇ, ਦੇ ਦਾ ਆਪਣੇ ਕੋਲ ਹੈਗਾ 2019 ਦਾ, 2020 ਦਾ। ਦੋ ਬੱਚੇ ਕੱਢੇ ਆ।
ਕੱਢੇ ਹਾਥੀਆਂ ਵਰਗੇ ਆ।
ਤੇ ਦੋਵੇਂ ਹੱਥ ਕਰਕੇ ਤੇ ਸਿਰੇ ਵਾਲੀ ਕਬੂਤਰੀ ਨਾਲ ਕੱਢੇ ਆ। ਯਾਰ ਜੱਜਮੈਂਟ ਮੈਨੂੰ ਐਂ ਕੋ ਲੱਗ ਰਿਹਾ ਵੀ ਉੱਡਣਗੇ ਯਾਰ ਇਹ, ਸੱਚੀ।
ਇਹ
ਹਾਂ, ਲੱਗ ਰਿਹਾ ਮੈਨੂੰ।
ਪਾਲੇ ਬਹੁਤ ਵਧੀਆ ਇਹਨੇ ਤਾਰ।
ਪਾਲੇ ਬਾਹਲੇ ਤਗੜੇ। ਇਹ ਤੋਂ ਪਹਿਲਾਂ ਚਾਰ ਬੱਚੇ ਪਲਾ ਲਏ ਆ, ਛੇਵੇਂ ਬੱਚੇ ਆ।
ਵੇਖਦਾ ਹੀ ਤੂੰ।
ਹੈ ਆ ਬੱਚੇ ਆ ਸਪੇਅਰ ਦੇ।
ਬਹੁਤ ਵਧੀਆ ਪਾਲ ਦੇਣਾ ਯਾਰ।
ਲਿਆਓ ਜੱਚ ਕੇ ਸ਼ੌਕ ਕਰਾ ਦਗੇ ਤੁਹਾਨੂੰ, ਫਿਰ ਜਦੋਂ ਵੱਡੇ ਹੋਏ ਉਦੋਂ ਦਿਖਾਵਾਂਗੇ।
ਕਰਾ ਦੱਸਾਂ।
ਨਾ ਸ਼ੌਂਕ ਨੂੰ ਕੀ ਆ, ਬਸ ਲਾਲ ਚੀਨੇ ਆ, ਲਾਲ ਹਿੱਕਾਂ ਅੱਗੋਂ, ਲਾਲ ਪੂਛਾਂ ਹੈ, ਅੱਖਾਂ ਚਿੱਟੀਆਂ ਕਰਨਗੇ।
ਅੱਖਾਂ ਕਿਹੜੀ ਕਰਨਗੇ? ਚਿੱਟੀਆਂ ਕਰਨਗੇ।
ਹਾਂ, ਵੱਡੀ ਉਮੀਦ ਹੈ। ਬਾਕੀ ਊਂ ਤੁੱਕਾ ਹੀ ਲਾਇਆ, ਚਿੱਟੀਆਂ ਜਿਹੀਆਂ ਨੋਕਾਂ, ਠੀਕ ਹੈ। ਤੇ ਆਹ ਦੋ ਬੱਚੇ ਸਪੇਅਰ ਦੇ ਜਿਹਨੇ ਐਤਕੀ ਕੱਢੇ ਨੇ ਆਪ ਹੈ, ਧੱਕੇ ਨਾਲ ਕੱਢਿਆ ਬਈ, ਠੀਕ ਆ ਕਿ ਨਹੀਂ?
ਬਹੁਤ ਚੰਗੇ ਆ।
ਤੇ ਵੇਖੋ ਕੀ ਕਰਨਗੇ ਕੀ ਨਹੀਂ ਕਰਦੇ।
ਇਹ ਆਪਾਂ ਅੱਡੇ ਲਵਾਉਣੇ ਆ, ਕਿਵੇਂ ਕਰਨਾ?
ਯਾਰ ਅੱਡੇ ਦੇਖਾਂਗੇ ਯਾਰ, ਮੈਂ ਤਾਂ ਆਪਣੇ ਤਾਂ ਹੀ ਲਵਾਉਂਦੀ ਰਹਿ, ਬੱਚੀ ਨੂੰ ਦਵਾ ਦੇ ਦਿਆਂਗੇ, ਉਹ ਅੱਡੇ ਲਵਾ ਲੂਗਾ ਚੋਬਰ।
ਡਾ ਕੇ ਵੇਖ ਲਓ ਉਧਰ।
ਲਓ ਚੰਗੀ ਤਰ੍ਹਾਂ ਹੁਣ ਆਏ ਨਾ ਕਦੇ ਵੀ ਕੱਚ ਛੱਡ ਦੀ ਕੋਈ ਦਿਖਾਉਣ ਦੇ ਮਾਰਨੇ। ਲਓ
ਆ ਪੂਛ ਰੱਤੀ ਹੈ ਨਾ ਹੋਰੀ ਨਾ, ਲਾਲ ਚੁੰਨੀ।
ਰਤੀਆਂ ਪੂਛਾਂ ਤੇ ਲਾਲ ਹਿੱਕ, ਲਾਲ ਹਿੱਕਾਂ, ਲਾਲ ਗਲ ਕਹਿਣ ਦਾ ਭਾਵ ਹੈ।
ਹਾਂ ਸਾਰਾ।
ਠੀਕ ਹੈ। ਲਓ ਪੂਰਾ ਇਦੂ ਚੰਗਾ ਤਾਂ ਵਿਖਾਏ ਨਹੀਂ ਜਾ ਸਕਦੇ ਜਿੰਨੇ ਦੋ ਬੱਚੇ ਸ਼ੌਂਕ ਨਾਲ ਵਿਖਾਏ ਸਾਨੂੰ ਆਪਾਂ।
ਇਹ ਠੱਲਾ ਪਾਤੀਆਂ ਕਿ ਪਾਉਣੀਆਂ ਤੇ ਪਾਉਂਦੇ ਵੀ ਨਹੀਂ।
ਨਹੀਂ ਬਈ, ਇਹਨਾਂ ਦੀ ਨਹੀਂ ਪਾਵਾਂਗੇ ਆਪਾਂ, ਐਵੇਂ ਆਪਣੀ ਮਾਂ ਪਾਵਾਂਗੇ ਦੂਜੀਆਂ ਉਹੀ ਨਾਰਮਲ ਕੜੀ ਵਾਲੀਆਂ ਜਿਹੜੀਆਂ ਆਪਾਂ ਲਿਆਂਦੀਆਂ ਸੀਗੀਆਂ, ਉਹੀ ਬਸ ਉਹ ਪਾ ਦਾਂਗੇ ਟੈਂਪਰੇਰੀ ਜੀਆਂ, ਬਿਨਾਂ ਨਾ ਨੰਬਰ ਵਾਲੀਆਂ ਪਾਵਾਂਗੇ, ਕਹਿੰਦੇ ਕਾਲੀਆਂ ਰਬੜ ਵਾਲੀਆਂ ਪਾ ਦਾਂਗੇ।
ਅੱਛਾ, ਰਬੜ ਚੱਲੀ। ਠੀਕ ਹੈ, ਬਹੁਤ ਸੋਹਣੇ ਆ ਸਰ ਯਾਰ।
ਆਹ ਬੱਚੇ ਵੀ ਦੋ ਸਪੇਅਰ ਦੇ, ਠੀਕ ਹੈ। ਓਕੇ ਆ, ਤੁਹਾਡੀ ਡਿਮਾਂਡ ਹੋ ਗਈ ਪੂਰੀ। ਪਹਿਲੀ ਗੱਲ ਤੁਹਾਡੀ ਡਿਮਾਂਡ ਸੀਗੀ ਸਪੇਅਰ ਦੇ ਬੱਚੇ ਕਢਾਓ, ਬੱਚੇ ਨਿਕਲੇ। ਫਿਰ ਦੂਜੀ ਡਿਮਾਂਡ ਸੀ ਸਪੇਅਰ ਦੇ ਬੱਚੇ ਦਿਖਾਓ। ਆਹ ਬੱਚੇ ਆ ਬਈ ਸਪੇਅਰ ਦੇ, ਠੀਕ ਹੈ। ਤੇ ਨਹੀਂ ਯਾਰ, ਹੁਣ ਤੇਰੇ ਸਾਹਮਣੇ ਉੱਡਦਾ ਹੀ ਰਿਹਾ ਸਪੇਅਰ ਆਪਣਾ ਹੈ, ਵਿੱਥੋਂ ਹੀ ਪਾਂਗਾ ਵਾਲਾਂ ਉੱਡਿਆ, ਆਪ ਉੱਡਿਆ 10 ਮਿੰਟ।
ਤੈਨੂੰ ਕੀ ਲੱਗਦਾ ਹੈ? ਬਹੁਤ ਉੱਡ ਗਏ ਬਾਲੀਆਂ ਨਹੀਂ ਆਏ।
ਉਹ ਕਬੂਤਰੀ ਲੱਗੀ ਆ ਬਾਈ ਜਿੱਤੇ ਕਬੂਤਰ ਦੀ ਭੈਣ।
ਹਾਂ,
ਕਈ ਵਾਰੀ ਨਾ ਜੋੜੀ ਦਾ ਤਾਈ ਹਿੱਸਾ ਲੱਗ ਜਾਂਦਾ ਹੁੰਦਾ ਵੀ ਨਹੀਂ, ਤਰਕਾਲ ਹੀ ਤੋੜ ਦਿੰਦੇ ਹੁੰਦੇ ਆ।
ਅੱਛਾ, ਮਕਾਨ।
ਬਾਕੀ ਵੀ ਊਂ ਚੱਕਰ ਆਏ ਆ ਵੀ ਉੱਡਦੇ ਤਾਂ ਹੈ ਨਹੀਂ, ਪਰ ਯਾਰ ਤੂੰ ਜੀ ਚੌੜੀ ਕਰਦਾ ਨਹੀਂ ਉੱਡਦੇ ਰਮਨ। ਬਾਕੀ ਦੇਖੋ ਯਾਰ, ਕੋਈ ਨਾ, ਕੋਈ ਤੁੱਕਾ ਨਹੀਂ ਲੱਗਦਾ।
ਇਹ ਬਾਰੀਆਂ ਛੱਡਾਂਗੇ ਐਤਕੀ, ਛੱਡਾਂਗੇ
ਬਾਇਆ ਹਟਾਂਗੇ ਬਾ ਫੇਰ ਠੀਕ ਹੈ। ਇਹ ਚੋਬਰ ਨੂੰ ਦੇ ਦਾਂ ਮੈਂ ਤਾਂ ਉੱਥੋਂ ਕਰ ਲਾਂਗੇ ਆਪਾਂ ਹਿਸਾਬ ਚ। ਹੁਣ ਆਖਾਂ ਤੂੰ ਅੱਡੇ ਲਵਾ ਕੇ ਡਾ ਡਾ ਕੇ ਦੱਸ।
ਕਿ ਡਾ ਕੇ ਵੇਖ ਲੈ, ਜੇ ਸਹੀ ਉੱਡਦੇ ਹੋਏ ਤਾਂ ਠੀਕ ਹੈ ਯਾਰ।
ਹਾਂ ਹਾਂ, ਬਾਕੀ
ਬਾਕੀ ਐ ਨੀ ਪਤਾ ਘਰੇ ਨਾ ਆਰਡਰ ਤੇ ਬਾਜੀ ਭੜਕਾਈ ਤੁਰਿਆ ਕਰਨੇ।
ਐਂ ਵੀ ਨਹੀਂ ਪਤਾ। ਆ ਬੱਚੇ ਸਵੇਰ ਦੇ ਲੈ, ਠੀਕ ਆ ਬਾਬਿਓ। ਓਕੇ ਵੀ ਰਿਪੋਰਟ ਬਾਈ, ਬਸ ਬਹੁਤ ਵੀਡੀਓ ਕਰਤੀ ਲੰਬੀ ਤੇ ਪੱਲੇ ਪੁੱਲੇ ਤਾਂ ਹਜੇ ਯਾਰ ਬੱਚੇ ਆ, ਹੁਣ ਤਾਂ ਕੀ ਵਿਖਾ ਕੇ ਸੁਣੇ ਇਹਨਾਂ ਦੇ ਹਨਾ, ਕਿ ਖੋਲ ਕੇ ਕਿਹੋ ਜਿਹੇ ਐ। ਚਲੋ ਫਿਰ ਵੀ ਦਿਖਾ ਦਿੰਨੇ ਆ। ਲਓ ਲਓ ਤੇ ਲਓ, ਓਕੇ।
ਬਲੱਡ ਤਾਂ ਮੇਰੇ ਕੋਲ ਬੈਠਾ ਬਾਈ, ਇਹ ਕਿਹੜੇ ਬਲੱਡ ਹੈ?
ਤੇ ਪੈਰ ਪੂਰ ਐਡੇ ਐਡੇ ਹੋਏ ਪਏ ਆ, ਕੋਈ ਘੱਟ ਇਹਨਾਂ ਤੋਂ? ਉਹ ਤਾਂ ਘੱਟ ਹੋਣੇ ਇਹਨਾਂ ਤੋਂ। ਬਸ ਓਕੇ ਰਿਪੋਰਟਾਂ ਓਕੇ ਹੋ ਗਈ ਰਿਪੋਰਟ ਜੀ। ਬੱਚੇ ਦਿੱਤੇ ਸਾਂਭ ਤੇ ਆਇਓ ਚੱਲ ਗਏ ਬਾਹਰ, ਬਸ ਆ ਕੇ ਦਾਣੇ ਪਾਵਾਂਗੇ ਇਹਨਾਂ ਨੂੰ। ਹਾਂਜੀ ਮੇਰੇ ਵੀਰੋ, ਚੱਲ ਪਏ ਜੀ ਗਿੱਦੜਬਾਹਾ ਨੂੰ ਜੀ। ਹਾਂਜੀ ਚੋਬਰ ਜੀ, ਹੋਰ ਜੀ ਸਮਾਨ ਦਾ ਸਹੀ ਠੀਕ ਹੈ ਜੀ, ਚੱਕ ਲੈ ਸਾਰਾ ਹੀ। ਓਕੇ ਚੱਲਦੇ ਆਂ ਬਈ ਹੁਣ ਹੌਲੀ ਹੌਲੀ, ਬਸ ਕੱਪੜੇ ਲੈਣੇ, ਮੈਂ ਕੱਪੜੇ ਲੈਣੇ ਆਦੇ ਆਦੇ ਪਹਿਲੇ ਲੈਣ ਜਾਣਾ ਵੀ ਦਵਣ ਦੇ ਨਾਲ, ਠੀਕ ਹੈ ਕਿ ਨਹੀਂ? ਮਿੱਟੀ ਦਾ ਸਟਾਫ ਕੁਲਚਾ ਜੀ ਆ ਗਏ ਗਿੱਦੜਬਾਹਾ ਜੀ। ਮੈਂ ਕਹਿੰਦਾ ਸੀ ਆ ਗਏ ਪਿੰਡ ਗਿੱਦੜਬਾਹਾ, ਵਿਖਾ ਕੇ ਸਟਾਫ ਕੁਲਚੇ ਤੋਂ ਬਾਅਦ ਜੀ ਲਵਾਂਗੇ ਜੀ ਕੱਪੜੇ ਜੀ, ਪੈਂਟ ਕੋਟ। ਹਾਂਜੀ, ਕੁੜਤਾ ਪਜਾਮਾ ਪਹਿਲਾਂ ਛੋਟਾ ਮੈਂ ਪਾਉਂਦਾ ਸੀ, ਉਹ ਤੋਂ ਬਾਅਦ ਕੁੜਤਾ ਪਜਾਮਾ ਨਹੀਂ ਪਾਇਆ। ਉਹ ਤੋਂ ਬਾਅਦ ਹੁਣ ਅੱਜ ਸ਼ਾਇਦ ਸਮਾਉਣਾ ਦੇ ਕੇ ਜਾਵਾਂਗੇ ਤੇ ਮੇਬੀ ਇਹ ਤੋਂ ਬਾਅਦ ਫਿਊਚਰ ਚ ਪਾਵਾਂਗੇ।
ਲੈ ਵੀ, ਚਾਚੇ ਦੇ ਵਿਆਹ ਵਾਸਤੇ ਕਰਤਾ ਕੋਟ ਪੈਂਟ ਸਿਲੈਕਟ।
ਮੇਰੇ ਵਾਸਤੇ ਤੂੰ ਦੱਸ ਯਾਰ, ਮੈਂ ਤਾਂ ਨਹੀਂ।
ਤੇਰੇ ਵਿਆਹ ਵਾਸਤੇ। ਉਹ ਗਲਤੀ ਹੋ ਗਈ, ਚੱਲ।
ਬਸ ਆਪਾਂ ਹੁਣ ਕੱਪੜੇ ਲੈਂਦੇ ਫਿਰਦੇ ਆਂ, ਆ ਜਾਓ।
ਕੱਪੜੇ ਲੈਂਦੇ ਫਿਰਦੇ ਆ ਵੈਸੇ। ਇਹਦਾ ਵੈਸੇ ਟ੍ਰਾਇਲ ਵਾਸਤੇ ਪਾਇਆ ਕੱਪੜਾ, ਇਹ ਦਿਖਾਇਆ ਨਹੀਂ ਹਜੇ ਸਹੀ ਤਾਂ।
ਹਾਂ ਹਾਂ, ਇਹਦਾ ਟ੍ਰਾਇਲ ਹੈ ਤਾਂ ਵੀ ਤੁਸੀਂ ਚੈੱਕ ਕਰੋ ਵੀ ਤੁਹਾਨੂੰ ਠੀਕ ਹੈ, you looking good, you feel better.
ਚੈੱਕ ਕਰੋ। ਹਾਂ, ਯਾ ਯਾ ਯਾ, ਫੱਕ ਫੱਕ।
ਚਲੋ ਮੈਡੀਕਲ ਜੀ, ਚਲੋ ਜੀ।
ਠੀਕ ਓਕੇ। ਤੇ ਕੱਪੜਾ ਬਾਅਦ ਦਿਖਾਵਾਂ ਫਿਰ ਉਹਦਾ ਕੋਟ ਪੈਂਟ ਬਣਾ ਕੇ।
ਹਾਂਜੀ ਆ
ਦੇਖ ਅੰਦੂਲੀ ਜੀ ਲੈ ਚੱਲੀ ਜਾਂਦੀ ਹੈ, ਮਿਹਨਤੀ ਕਰਦਾ ਖੜਦੇ ਵੀ ਫੌਜੀ ਖੜਦੇ। ਸਾਵਧਾਨ।
ਸਾਵਧਾਨ, ਜੈ ਹਿੰਦ।
ਚਲੋ ਕੋਈ ਨਹੀਂ, ਕਰ ਲਈਏ ਸੈਟਿੰਗ ਕਰਾਂ, ਫੇਰ ਦਿਖਾਉਣੇ ਆ। ਸੈੱਟ ਹੈ ਜੀ ਚਾਚਾ, ਸੈੱਟ ਹੈ ਜੀ।
ਸਹੀ ਹੈ, ਚਲਿਏ। ਹਾਂ, ਸੈੱਟ ਆ ਹੁਣ ਤਾਂ।
ਕਿਵੇਂ ਲੱਗਿਆ ਵੀ ਸੈਟਿੰਗ ਹੋ ਗਈ?
ਮੈਂ ਹੀ ਠੀਕ ਲੱਗਿਆ ਨਾ, ਸੈਟਿੰਗ ਹੋ ਗਈ ਪੂਰੀ।
ਗਲੋ ਆ ਗਿਆ ਤੇਰੇ ਫੇਸ ਤੇ।
ਬਸ ਹੁਣ ਆਊਗਾ।
ਕਿਉਂ ਕੋਟ ਪੈਂਟ ਦੀ ਖੁਸ਼ੀ ਤੈਨੂੰ, ਕੋਈ ਖੁਸ਼ੀ ਨਹੀਂ ਹੈ ਨਾ?
ਮੈਨੂੰ ਮੂੰਹ ਦੀ ਖੁਸ਼ੀ ਹੈ, ਪੈਂਟ ਕੋਟ ਦੀ ਕੋਈ ਖੁਸ਼ੀ ਨਹੀਂ ਮੈਨੂੰ।
ਚੱਲੀਏ ਫਿਰ, ਵੇਖੀਏ ਹਿਸਾਬ ਕਿਤਾਬ।
ਚਲੋ ਚੱਲਦਾ ਚੱਲਦੇ। ਚੱਲ ਪਏ ਜੀ ਸ਼ਹਿਰ ਗਿੱਦੜਬਾਹਾ ਤੋਂ, ਠੀਕ ਹੈ ਕਿ ਨਹੀਂ?
ਹੁਣ ਚੱਲੇ
ਤੇ ਬਸ ਹੁਣ ਅਸੀਂ ਮੈਂ ਨਾ ਹੋ ਉੱਥੇ ਡਿੱਗਾ ਸੀ ਬਾਹਲਾ ਬੜਾ ਉਹ ਪਿੱਛੇ ਭਰਾਵਾ, ਜਦੋਂ ਮੈਂ ਪਹਿਲੀ ਵਾਰ ਮੁਕਤਸਰ ਆਉਂਦਾ ਸੀ ਨਾ ਭਰਾਵਾ, ਫੜਾ 60 ਤੇ ਮੋਟਰਸਾਈਕਲ ਆਉਂਦਾ ਤਿਲਕ ਗਿਆ।
ਹੁਣ ਚੱਲੇ ਚੱਲ ਜੀ, ਚੱਲੀਏ ਪਿੰਡ, ਚੱਲੀਏ ਹੁਣ।
ਪਿੰਡ ਤਾਂ ਚੱਲਦੇ ਆ, ਮੇਰੀ ਗੱਲ ਸੁਣ ਲਓ, 60 ਤੇ ਮੁੜ ਹੁਣ ਪਹਿਲਾਂ ਤੜਕੇ ਗੱਲਾਂ ਨੇ, ਹੁਣ ਮੈਨੂੰ ਗੱਲਾਂ ਹੀ ਹੁਣ ਮੈਂ ਸੁਣੋ।
ਹੁਣ ਚੱਲ ਪਿਆ ਉਹ ਆਪਣਾ, ਚੱਲ ਪਏ ਸਹੀ।
ਤੇ ਹੁਣ ਆਪਾਂ ਚੱਲ ਪਏ ਪਿੰਡ ਨੂੰ ਤਾਂ ਕਰਕੇ। ਤੇ ਭਰਾਵਾ ਇੱਥੋਂ ਮੈਂ 60 ਤੇ ਤਿਲਕਦਾ ਨਹੀਂ ਮੋਟਰਸਾਈਕਲ ਇੱਥੋਂ ਲੈ ਕੇ ਜਿਵੇਂ ਹੋ ਸਾਹਮਣੇ ਗੰਜਾ ਜਿਹਾ ਬਾਬਾ ਬੈਠਾ, ਓਲਡ ਫਰੈਂਡ ਓਲਡ ਮਾਡਲ, ਇੰਨੀ ਵਾਰ ਐ ਤਿਲਕਦੇ ਹੀ ਆ ਮੋਟਰਸਾਈਕਲ, ਸੌਂ ਲੱਗੇ।
ਹਾਂ, ਜਦੋਂ ਮੁਕਤਸਰ ਗਿਆ ਉਦੋਂ ਕੀ ਕਰਨ ਗਿਆ ਸੀ?
ਜਦੋਂ ਪਹਿਲੇ ਵਾਰੀ ਮੁਕਤਸਰ ਗਿਆ ਮੈਂ, ਹੋਇਆ ਕਿ ਕੁਝ ਵੀ ਨਹੀਂ ਹੋਇਆ।
ਕੀ ਕਰਨ ਗਿਆ ਸੀ?
ਮੈਂ ਗਿਆ ਸੀ ਉੱਥੇ, ਮੁੰਡਿਆਂ ਨੇ ਸੱਦਿਆ ਸੀ ਮੈਨੂੰ ਰਮੋਲ ਦੀ ਪਾਰਕ, ਉਹਨਾਂ ਕੋਲ ਪਹਿਲੀ ਵਾਰ ਗਿਆ ਸੀਗਾ ਮੈਂ।
ਮੇਲੇ ਤੇ?
ਹਾਂ ਹਾਂ ਉਹ ਤਾਂ ਹਾਂ ਮੇਲਾ ਸੀਗਾ, ਉਹਦਾ ਮੇਲੇ ਤੇ ਗਿਆ ਸੀ।
ਮੇਲਾ ਸੀ ਉਦੋਂ, ਮੇਲਾ ਸੀਗਾ, ਵੀਡੀਓ ਵੇਖੀ ਲੋਕਾਂ ਨੇ।
ਇੰਨੀ ਵਾਰ ਤਿਲਕਦਾ ਗਿਆ ਮੈਂ, ਕੁਝ ਵੀ ਨਹੀਂ ਹੋਇਆ, ਸਿਰਫ ਇੱਕ ਤਾਂ ਮਾੜਾ ਜਿਹਾ ਬੂਟ ਘਸਿਆ ਮੇਰਾ, ਇੱਕ ਮਾੜੀ ਲੋਈ ਘਸੀ, ਇੱਕ ਲੋਈ ਲਈ ਸੀ ਨਾ, ਫਿਰ ਮੈਂ ਆਈਂ ਗਿਆ ਨਾਲ ਹੀ, ਮੈਨੂੰ ਭੱਜ ਕੇ ਚੱਕਣਾ ਏ, ਮੈਂ ਤਾਂ ਖੜਾ ਕੇ ਮੈਂ ਮੋਟਰਸਾਈਕਲ ਚੱਕ ਦੇ ਕੱਲਾ, ਮੈਂ ਤਾਂ ਕੋਈ ਗੱਲ ਨਹੀਂ। ਚਲੋ ਤੇਲ ਪੱਤੀ ਲੈਣੀ ਮੋਟਰਸਾਈਕਲ ਦੀ, ਟਾਪੇ ਸਾਨੂੰ ਮਿਲੇ ਨਹੀਂ ਤਾਂ ਲੈ ਚੱਲਦੇ ਵੀ ਅਸੀਂ।
ਹੁਣ ਕਿਤੇ
ਕਹਿੰਦੇ ਜੀ ਕਾਰ ਦਾ ਸੀਸਾ ਪਾਉਂਦੇ ਫਿਰਦੇ ਜੀ, ਉਹ ਦਵਣੀ ਹਰਖ ਗਿਆ ਸੀ, ਇਹਨੇ ਸਿਰ ਮਾਰਿਆ, ਪਾਦਾ ਪੜਾਕਾ ਨਾ ਸੀਸੇ ਦਾ ਦਵਣੀ।
ਹਮਲਾ ਹੋ ਗਿਆ ਤੇ ਯਾਰ ਲੜਾਈ ਹੋ ਗਈ ਮੈਂ ਥੋੜੀ,
ਸੱਚੀ ਗੱਲ ਕਿਉਂ ਦੱਸ ਦਿੰਦਾ ਫਿਰ ਦਵਣੀ ਬਈ ਯਾਰ ਹੈ
ਪਰ ਮੈਂ ਗੱਪ ਜਮਾ ਕੇ ਰਾਜੀ ਨਹੀਂ ਭਰਾਵਾ।
ਯਾਰ, ਸਿੱਧੀ ਹੀ ਗੱਲ ਹੈ। ਉਹ ਬਈ ਦਵਣੀ ਵਾਲੀ ਸਾਈਡ ਤੋਂ ਜਦੋਂ ਫਾਇਰਿੰਗ ਹੋਈ ਤੇ
ਪਹਿਲਾਂ ਸੀਸੇ ਦੇ ਵੱਜੀ ਫਾਇਰ ਇੱਥੇ।
ਹਾਂ, ਅੰਦਰ ਹੀ ਨਹੀਂ।
ਆਹ ਇੱਥੇ ਫਾਇਰ ਵੱਜਿਆ।
ਉੱਤੇ ਫਾਇਰ ਵੱਜਿਆ।
ਇਹਦੇ ਵਿੱਚ ਦੀ ਫਾਇਰ ਵੱਜ ਕੇ ਤੇ ਮੇਰੇ ਹੈਕਣਾ ਵੱਜ ਕੇ ਰੋਕਿਆ ਭੈਣ ਚੋਦ ਦਾ।
ਤੇਰੀ ਇੱਕ ਨੇ ਰੋਕਤਾ।
ਰੋਕਾ ਐਡਾ ਚੰਮ ਚ ਲੰਘ ਸੂਰਾਂ ਕੰਮ ਹੈ ਸਿੱਧਾ ਸਿੱਧਾ।
ਸਿੱਧਾ ਉਹ ਰਹੀ ਦੁਕਾਨ।
ਹਾਂ, ਉਹ ਰਹੀ ਮੈਡੀਕੋ ਸਟੋਰ। ਹਾਂਜੀ, ਉੱਥੇ ਜਾਣਾ ਆਪਾਂ। ਉਹ ਪਾਉਣਾ ਸੀਸਾ ਕਿਹੜਾ ਮੈਡੀਕੋ।
ਓਏ ਉਹ ਦੂਰ ਆ ਯਾਰ।
ਹੁਣ ਤਾਂ ਇਹ ਨਾ ਸੱਚੀ ਨਾ ਬਸ ਟਾਈਮ ਪਾਸ ਹੀ ਕਰਦੇ ਫਿਰਦੇ ਆ।
ਕਿੱਥੇ ਆ ਭਰਾਵਾ ਬੁੰਡ ਓਏ ਆਓ ਸੀ ਯਾਰ, ਉੱਦੀ ਆਉਂਦੇ ਆ।
ਕਿਹਨੂੰ ਡੀਕੀ ਜਾਂਦੇ ਜੀ? ਓਹੋ, ਓ ਮਾਈ ਗੋਡ।
ਉਹੀ ਮਰੀ ਜਾਂਦਾ ਯਾਰ ਇੱਥੇ ਮੂਹਰੇ ਕੀ ਹੈ, ਉਹੀ ਹਾਰਨ ਮਾਰੀ ਜਾਂਦਾ।
ਕੋਈ ਨਾ ਕੋਈ ਕੋਈ, ਉਹ ਤੂੰ ਗਰਮ ਨਾ ਹੋ, ਆਪਾਂ ਐਵੇਂ ਹੁਣ ਗੱਲ ਤਾਂ ਉਹੀ ਹੈ, ਆਪਣੀ ਕਾਰ ਦੇ ਬਰੋਬਰ ਭਜਾਉਣੀ ਹੋਵੇ ਤੇ ਪਹਿਲੇ ਮੂਹਰੇ ਲਾ ਕੇ ਤੈਨੂੰ ਰੋਕ ਕੇ ਅੜਾਈ ਆਪਾਂ ਇਹਨੂੰ।
ਪੂਰੀ ਟ੍ਰੇਨ
ਹੈ ਹੈ ਨਾ ਜੀ, ਚੋਬਰ ਦੀ ਢੂਈ ਲਾ ਕੇ ਰੋਕਾਂਗੇ ਇਹਨੂੰ ਆਪਾਂ ਗਾਂਹ ਤੋਂ।
ਟੱਟੀ ਨਾ ਇੱਥੇ ਹੋਣੀ ਨਹੀਂ ਕਿਸੇ ਦੀ।
ਨਾ ਨਾ,
ਮੈਂ ਸਾਰੀ ਵਿੰਗ ਪਾ ਦੂੰਗਾ ਇੱਥੇ ਭੈਣ ਚੋਦ।
ਟੱਟੀ ਮਿਕਸ ਹੀ ਕਰ ਦੂੰ ਦੀ।
ਚੌੜ ਨਾ ਕਰੋ।
ਦੋ ਹੋਰ ਹੋਣ ਤੇ ਮੈਂ ਬਿੰਗੀ ਕਰ ਦੂੰ ਟ੍ਰੇਨ।
ਤੇ ਹੋਰ ਹੁਣ ਦੋ ਬੰਦੇ ਨਾਲ ਹੋਰ ਹੋਣ।
ਦੋ ਬੰਦੇ, ਦੋ ਬੰਦੇ ਹੋਣ ਖਿੱਚਦੇ ਤਾਂ ਹੁਣ।
ਤਰ੍ਹਾਂ ਨਿਗਾਹ ਮਾਰੇ ਨਾ, ਪਤਾ ਨਹੀਂ ਕਿਹਦੀ ਟਾਂਗੀ ਕਿਹਦੀ ਛਤਰੀ ਐ।
ਬਣਾਈ ਚੱਲਣੇ
ਐਸਾ ਸਿਰਫ ਜ਼ੂਮ ਮਾਰ ਕੇ ਦਿਖਾਤਾ ਤੁਹਾਨੂੰ।
ਆਹੀ ਚੱਲਾਂਗੇ ਬਸ, ਮੈਂ ਫੈਨ ਐ।
ਮੰਨ ਕੇ ਚੱਲ ਵੀ ਜਿਉਂਦੇ ਤਾਂ ਫਾਟਕ ਲੱਗਿਆ, ਇਹ ਉਹ ਕਰੀ ਜਾਂਦੇ ਤੇ ਮੇਰੀ ਕਬੂਤਰਾਂ 'ਚ ਨਿਗਾਹ ਕਰਕੇ। ਇੱਕ ਉੱਡਾ ਹੀ ਫਿਰਦਾ ਬੱਚਾ ਉਹ ਦੇਖੋ ਸਾਹਮਣੇ, ਪਤਾ ਨਹੀਂ ਕਿਹਦਾ, ਇਹਨਾਂ ਦੀ ਹੋਣਾ। ਚੱਲ ਉਹ ਜਾਂਦਾ, ਉਹਦੀਆਂ ਬਗਲਾਂ ਐ ਤੇ ਫੁੰਝ ਆ। ਉੱਡਾ ਆਉਂਦਾ, ਆ ਆਉਂਦਾ, ਆ ਤਾਰਾਂ ਦੇ ਵਿੱਚ ਦੀ ਆ ਗਿਆ, ਆ ਆ ਗਿਆ, ਆ ਗਿਆ, ਹਾਂ ਆ ਜਾਂਦਾ, ਉਹ
ਕਿੱਥੇ ਹੈ ਜੀ?
ਚਿੜੀ ਮਾਰੀ ਕਰੀ ਜਾਂਦੇ ਫਿਰ ਵੀ।
ਆਉਂਦਾ। ਨਹੀਂ ਫੜੀ ਜਾਂਦੇ ਆ। ਨਹੀਂ ਨਹੀਂ ਨਹੀਂ, ਇਸ ਤਾਂ ਨਹੀਂ ਕਰਨਾ ਫਿਰ ਤਾਂ।
ਤੁਸੀਂ ਕਰਨਾ
ਇਸ ਤਾਂ ਸ਼ੌਂਕ, ਇਸ ਤਾਂ ਵੇਖੀ ਆ ਨਾ ਵੀ ਕਬੂਤਰ।
ਬਈ ਡਰਾਈਵਰ ਚੋਟੀ ਦਾ ਏ।
ਐ ਉਹਦਾ।
ਦੋਸਤੀ
ਹਾਂਜੀ ਮੇਰੇ ਵੀਰ ਆ ਗਏ ਘਰੇ, ਸਿਰਾਲ ਆ ਜਾਂਦੀ ਆ ਵਾ।
ਹਾਂ,
ਉਹ ਸੀਸੇ ਵਾਲਾ ਹੀ ਬੜਾ ਨਿਬੇੜ ਕੇ ਨਾ, ਸਸਤੇ ਹੀ ਨਿਬੜਿਆ ਵਧੀਆ ਆਪਾਂ।
ਨਹੀਂ ਬਹੁਤ ਵਧੀਆ।
ਓਕੇ ਜੀ, ਬਸ ਆ ਜੀ ਫਿਰ ਆਕਾਸ਼ ਦੀ ਜਾ ਗਿਆ ਤਾਂ ਕੋਈ ਗੱਲ ਨਹੀਂ।
ਮੈਂ ਆਉਣਾ ਸ਼ਾਇਦ ਮੈਂ 100% ਹੈਗਾ।
ਹਾਂ ਹਾਂ, ਮੈਂ ਲਾਈਟਾਂ ਲੂਟਾਂ ਛੱਡ ਲਾਂ ਯਾਰ ਕਬੂਤਰੀ। ਅੱਛਾ ਬਾਬੇ ਯਾਰ, ਕਬੂਤਰੀ ਜੀ ਵੀ ਨਹੀਂ ਛੱਡੀ ਆਪਾਂ, ਉਹ ਤਾੜੀ ਸੱਚ ਤੜਕੇ ਤੀ ਵਿਚਾਰੀ। ਬਾਹਰਲੀ ਲਾਈਟ ਤਾਂ ਛੱਡਤੀ ਆਪਾਂ ਹਨਾ। ਉਹ ਜਿਹੜੀ ਸਫੇਦ ਚਿੱਟੀ ਕਬੂਤਰੀ ਸੀ, ਉਹ ਬਾਹਰੋਂ ਪਾਣੀ ਪੂਣੀ ਪੀ ਕੇ, ਬਾਹਰੋਂ ਦਾਣੇ ਖਾ ਕੇ ਵਿਚਾਰੀ ਗਰੀਬਣੀ, ਤੇ ਫੇਰ ਉੱਡ ਗਈ ਤੜਕੇ, ਉਹ ਫਿਰਦੀ ਸੀ ਉਤਰੀ। ਤੇ ਮੇਬੀ ਅੱਜ ਨਾ ਬਿੱਲੀ ਨੇ ਕਰਤਾ ਹੋਵੇ, ਚੱਲ ਕੱਲ ਦਾ ਤਾਂ ਕੋਈ ਨਹੀਂ, ਚੱਲ ਕੱਲ ਨੂੰ ਪੱਕਾ ਤਾੜ ਦਾਂਗੇ ਜੇ ਆ ਗਈ ਤਾਂ ਟਾਈਮ ਨਾਲ। ਅੱਜ ਵੀ ਲੇਟ ਹੋ ਗਿਆ ਵਿਚਾਰੀ, ਤਾੜੀ ਨਹੀਂ ਗਿਆ ਆਪਾਂ। ਹਾਂਜੀ ਮੇਰੇ ਵੀਰੋ, ਆ ਕੇ ਇਧਰ ਛੱਡਤੇ ਲਾਈਟਾਂ ਲੂਟਾਂ ਅੰਦਰਲੀਆਂ ਤੇ ਬਾਹਰਲੀਆਂ, ਦਾਣਾ ਪਾਣੀ ਸਾਰਾ ਕੁਝ ਕਰਨਾ ਕਬੂਤਰਾਂ ਦਾ। ਮੇਰੇ ਆਏ ਆ ਹਨਾ, ਆਪ ਹੁੱਡੀ ਹਾਡੀ ਪਾ ਲਾਂ, ਸ਼ੂ ਪਾ ਲਾਂ, ਉਦੋਂ ਬਾਅਦ ਫਿਰ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ। ਇੱਕ ਆਹ ਬੜੀ ਫੀਲਿੰਗ ਹੁੰਦੀ ਆ ਬਾਬੇ ਜਦੋਂ ਆਉਣੇ ਆ ਹਨਾ, ਆ ਕੇ ਆਏ ਜਿਵੇਂ ਲਾਈਟਾਂ ਛੱਡਣੀਆਂ ਖੁੱਡਿਆਂ ਦੀਆਂ, ਸਾਰੇ ਘਰ ਦੀਆਂ ਛੱਡਣੀਆਂ, ਭੈਣ ਚੋ ਯੇ ਵੋ, ਉਹ ਇੱਕ ਵੱਖਰਾ ਜਿਹਾ ਸਕੂਨ ਮਿਲਦਾ ਰਾਤ ਨੂੰ। ਇੱਕ ਤਾਂ ਨਾ ਜੀ ਬਾਹਰ ਜਾ ਕੇ ਤੂੰ ਹੀ ਦਿਲ ਜਾ ਘਟਣ ਲੱਗ ਜਾਂਦਾ, ਇੱਕ ਤੁਹਾਨੂੰ ਪਤਾ ਮੇਰਾ ਤਾਂ ਉਹੀ ਘਟਦਾ ਹੀ ਰਹਿੰਦਾ ਹਨਾ। ਇੱਕ ਮੀਤੇ ਦੀ ਉਹ ਹੈਮਰ ਵੀ ਇੱਥੇ ਪਈ ਆ ਬਈ, ਇਹ ਵੀ ਉਹਨੂੰ ਫੜਾ ਕੇ ਆਉਣੀ ਹੈ। ਤੇ ਦਵਣੀ ਆ ਕੇ ਲੱਗਿਆ, ਮੈਂ ਤਾਂ ਘਰੇ ਲੈਣ ਗਿਆ ਸੀ ਪਾਣੀ ਕਬੂਤਰਾਂ ਵਾਸਤੇ, ਪਤਾ ਪਾਣੀ ਭੁੱਲ ਗਿਆ। ਆ ਪਿਆ ਹੌਟ ਵਾਟਰ ਲੈ ਕੇ ਤਾਂ ਦਾਣੇ ਦੂਣੇ ਪਾਵਾਂ, ਮੈਂ ਟਾਈਮ ਨਾਲ ਕੱਲ੍ਹ ਨੂੰ ਛੱਡਾਂਗੇ। ਤੇ ਦਵਣੀ ਨੇ ਉਹਨਾਂ ਨੂੰ ਟੇਲ ਪੱਤੀ ਕੱਸਤੀ ਬਈ ਹਨਾ, ਉਹ ਟੇਲ ਕੱਸਤੀ ਪੱਤੀ ਉੱਤੇ, ਥੱਲੇ ਟੇਲ ਪੱਤੀ ਵੀ ਲੱਗੀ, ਉੱਤੇ ਟੇਲ ਲਾ ਕੇ ਵਾਲਾਂ ਵੂਲਾਂ ਪਾ ਕੇ ਨੜ ਕੱਸਤੇ।
ਯਾਰ ਨਵੀਂ ਬੜੀ ਸੈੱਟ ਆਈ, ਪਹਿਲਾਂ ਵਾਲੀ ਬਾਈ ਲੌਂਗੀ ਸੀ ਨਾ। ਨਾ ਥੱਲੇ ਵਿਰਲ ਜੀ ਪਈ ਤੇ ਨਾ ਇੱਥੇ ਵਿਰਲ ਪਈ।
ਹਾਂ ਦੇਖਣਾ ਲੈ ਨਾ ਵਿਰਲ ਆ ਵੀ ਹਿੱਲਣੋਂ ਘਟ ਗਈ।
ਹੁਣ ਮੋਟਰਸਾਈਕਲ ਯਾਰ ਠੀਕ ਹੈ ਯਾਰ, ਹੁਣ ਯਾਰ ਹੁਣ ਇਹਨੂੰ ਅੰਦਰ ਬਾਹਰ ਲੈ ਜਾਣ ਵਾਲਾ ਕੱਲਾ ਨਾ। ਕਾਰਬੋਰੇਟਰ ਦਾ ਯਾਰ ਮੋਟਰਸਾਈਕਲ ਤਾਂ ਬਹੁਤ ਸੋਹਣਾ ਬਣ ਗਿਆ ਯਾਰ, ਹਨਾ ਦਵਨੀ? ਕਾਰਬੋਰੇਟਰ ਦਾ ਕੰਮ ਕਰਾਉਣ ਵਾਲਾ ਇਹਦਾ ਵਾਸਤੇ ਇੱਕ ਟਾਪੇ ਟੂਪੇ ਬਦਲਣ ਵਾਲੇ ਇਹਦੇ ਮਾੜੀ ਆਹ ਤੇ ਸਿਰੇ ਹੀ ਲੱਗ ਗਿਆ ਹੈ। ਨਵਾਂ। ਤੇ ਪਾਣੀ ਵਾਲਾ ਕੰਮ ਹੋ ਗਿਆ ਵੀ ਸਾਰੇ ਕਬੂਤਰਾਂ ਦਾ ਰੈਡੀ। ਉਧਰ ਸਾਰੇ ਖੁੱਡਿਆਂ 'ਚ ਹੌਟ ਵਾਟਰ ਪਾਇਆ ਜਾਂਦਾ ਆ। ਬੈਟ ਕੱਲ ਨੂੰ ਆਪਾਂ ਤੁਹਾਨੂੰ ਪਤਾ ਉਹ ਪਾਈ ਸੀਗੀ ਆਪਣੀ ਮਲਟੀ ਸਟਾਰ ਐਂਡ ਬਰੂਟੋਨ, ਤੇ ਇਹਨਾਂ ਦਾ ਵੀ ਵਾਟਰ ਅੱਜ ਬਦਲਤਾ ਤੇ ਇਹਨਾਂ ਨੂੰ ਫਰੈਸ਼ ਵਾਟਰ ਪਾਤਾ ਕੋਸਾ ਕਰਕੇ। ਮਤਲਬ ਤੱਤੇ ਪਾਣੀ ਤੋਂ ਭਾਵ ਆਏਂ ਨਹੀਂ ਹੁੰਦਾ, ਬਾਕੀ ਤੁਸੀਂ ਸਾਰੇ ਸਿਆਣੇ ਹੋ, ਇਹੋ ਜਿਹੀ ਕੋਈ ਗੱਲ ਨਹੀਂ ਹੈ ਨਾ। ਤੱਤੇ ਪਾਣੀ ਤੋਂ ਭਾਵ ਕੀ ਹੁੰਦਾ ਵੀ ਕੋਸਾ ਪਾਣੀ, ਨਿੱਘਾ ਪਾਣੀ ਪਾਉਣਾ ਜਾਨਵਰਾਂ ਨੂੰ, ਐ ਨਹੀਂ ਉਬਲਦਾ ਉਬਲਦਾ ਪਾਉਣਾ ਆਪਾਂ, ਠੀਕ ਹੈ ਕਿ ਨਹੀਂ? ਪਾਣੀ ਰੈਡੀ ਆ, ਹੁਣ ਦਾਣੇ ਰੱਖਣ ਦੀ ਵਾਰੀ ਹੈ। ਤੇ ਹੈ ਦਵਣੀ ਨੇ, ਦਵਣੀ ਸਾਰਾ ਹੀ ਮੋਟਰਸਾਈਕਲ ਖੋਲ੍ਹੀ ਪਿਆ ਬਈ। ਇਹ ਚਕੰਦਰ ਦਾ ਮਿਸਤਰੀ ਨਾਲ ਹੀ ਭੈੜਾ, ਜਿਹੜੇ ਮਿਸਤਰੀ ਨਾਲ ਲੱਗ ਜਾਂਦਾ ਨਾ, ਤੈਨੂੰ ਫੇਲ ਕਰਨ ਨੂੰ ਹੀ ਕਰਦਾ। ਉਹ ਥੋੜੀ ਵੇਈ ਦੀ ਕਰਤਾ ਓਏ, ਵੇਈ ਦੀ ਕਰਦਾ ਮੋਟਰਸਾਈਕਲ ਦੇ। ਦੇਖੋ ਨਾ ਕੀ ਪੰਗੇ ਲਈ ਜਾਂਦਾ ਉਹ ਤੇਰੀ। ਲਓ ਜੀ, ਪਹਿਲਾ ਖੁੱਡਾ। ਆਇਓ, ਆਇਓ, ਕੱਲ ਮੈਨੂੰ ਲੱਗਦਾ ਆਇਓ ਕਿ ਨਹੀਂ ਭੁੱਲ ਗਿਆ ਸੀਗਾ ਮੈਂ। ਆਇਓ, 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 ਆਇਓ ਪੁੱਤ। ਖੁੱਡਾ ਨੰਬਰ 2। ਖੜ ਜਾਓ, ਖੜ ਜਾਓ। ਆਇਓ, ਆਇਓ, ਆਇਓ ਪੁੱਤ। ਆਇਓ, ਆਇਓ, ਇੱਧਰ ਆ ਗਈ ਤੀਜਾ ਖੁੱਡਾ ਆਪਣੇ ਬੱਚਿਆਂ ਵਾਲਾ। ਆਇਓ, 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 ਆਇਓ ਪੁੱਤ। ਆਇਓ, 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 ਆਇਓ ਪੁੱਤ। ਆਇਓ, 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 ਆਇਓ। ਓਕੇ ਰਿਪੋਰਟ ਬਾਬੇ ਇੱਧਰ ਬੈਠ ਕਰੇ ਰੱਖ ਦਈਏ ਜੀ, ਇੱਧਰ ਬੈਠ ਚ ਵੀ। ਆਇਓ, ਆਇਓ, ਆਇਓ ਪੁੱਤ। ਆਇਓ, ਆਇਓ, ਆਇਓ ਬੇਟਾ। ਓਕੇ ਹੋ ਗਈ ਦਾਣੇ ਪਾਣੀ ਦੀ ਰਿਪੋਰਟ ਸਾਰੇ ਕਬੂਤਰ ਨੂੰ ਕਹਿੰਦੇ ਸਿਰਾ ਲਾ ਦੀ ਬਈ। ਕੋਈ ਗੱਲ ਨਹੀਂ, ਗਾਣੇ ਕਰਦੇ ਬੰਦ ਆਏ ਤਾਂ ਉਹਦਾ ਵਿੱਚ ਬੋਲੀ ਜਾਣ ਨੂੰ ਤਰੀਕਾ ਆ ਗਿਆ ਮਾੜਾ ਜਿਹਾ, YouTube ਵਾਲੇ ਮੰਨ ਜਾਂਦੇ ਮੇਰੀ ਕਦੇ ਕਦੇ। 203 ਨੰਬਰ ਨੇ ਬਹੁਤ ਕੰਮ ਦਿੱਤਾ ਬਈ। ਤੁਸੀਂ ਆਹ ਦੇਖੋ, ਮਿਸਤਰੀ ਪੁਣੇ ਦੇ ਕੰਮ ਦੇਖ ਲਓ, ਮੁੜ ਕੇ ਆਏ ਨਾ ਕੋਈ ਸ਼ੰਕਾ ਚ ਨਾ ਰਹਿ ਜਾਓ ਵੀ ਤੁਸੀਂ ਕਿਵੇਂ ਕਰਦੇ ਹੋ। ਆਹ ਦੇਖ ਲਓ, ਆਹ ਹਾਂ, ਜਿਹੜੇ ਚੀਜ਼ ਆਪਾਂ ਲਾਂਗਾ। ਲਓ ਦੇਖੋ, ਦੇਖੋ, ਫਿਰਦੇ ਨਾ ਹੈੱਡ ਜੇ ਖਿੱਲਰਦੇ, ਵੇਖੋ ਐਂ ਖਿੱਲਰਦੇ ਮਾਰੇ ਤੋਂ ਲੱਤ ਇਹ। ਤੇ ਮੋਟਰਸਾਈਕਲ ਐਸਾ ਕਸਿਆ, ਕਿਸੇ ਪਾਸਿਓਂ ਕੋਈ ਆਵਾਜ਼ ਨਹੀਂ ਆਉਣੀ। ਟਾਪੇ ਟੂਪੇ ਐਂ ਜੱਚਦੇ ਯਾਰ ਦਵਣੀ ਨੇ ਵਿੱਚ ਯਾਰ, ਬਸ ਵੀ ਆਪ ਸੱਲ ਕੱਢ ਕੱਢ ਕੇ ਤੁਹਾਡੇ ਸਾਹਮਣੇ ਗੂੰਦ ਪਾ ਪਾ ਤੇ 203 ਨੰਬਰ ਪਾ ਪਾ ਵਿੱਚ ਕਿਤੋਂ ਵੀ ਕੋਈ ਛਣ ਦੀ ਆਵਾਜ਼ ਨਾ ਆਏ ਵੀ ਐਂ ਚੱਲ ਛਈਆਂ ਛਈਆਂ ਛਈਆਂ, ਉਹ ਕੰਮ ਨਾ ਹੋਵੇ। ਹੈਂ?
ਦੋ ਸੂਤ ਸੀ ਪੱਤੀ।
ਹਾਂ, ਦੋ ਸੂਤ।
ਇਹਨੇ ਕੱਢੀ ਏ ਸੱਲ।
ਦੋ ਸੂਤ ਪੱਤੀ ਵੇਚ ਦੀ ਸੱਲ ਕੱਢੇ ਆਪ। ਠੀਕ ਹੈ।
ਥੋੜੀ ਵੀ ਨਹੀਂ ਸੀ।
ਥੋੜੀ ਵੀ ਨਹੀਂ ਸੀਗੀ, ਪਲਾਸ ਨਾਲ, ਟੰਬਿਆਂ ਨਾਲ ਤੇ ਉਹ ਫਲਾਂਚੀ ਕਟਾਈਆਂ ਨਾਲ। ਤੇ ਸਾਰੀਆਂ ਚੀਜ਼ਾਂ ਇਹਨਾਂ ਜ਼ਿਆਦੇ ਕੱਸਤੀਆਂ ਵੀ ਹੁਣ ਇਹਨੂੰ ਕੱਲ ਨੂੰ ਅਸੀਂ ਤੇਲ ਮੁੱਕਿਆ ਪਿਆ, ਤੁਹਾਨੂੰ ਸਹੀ ਦੱਸਾਂ ਤੇ ਇਹ ਚ।
ਤੇਲ ਨਾ ਜਮਾਂ ਕੱਢ ਕੇ ਆਪਾਂ।
ਜਮਾਂ ਕੱਢ ਕੇ 1 ਲੀਟਰ ਪਾ ਕੇ ਤੇ ਐਵਰੇਜ ਕੱਢੀ ਦੀ ਵੀ ਕਿੰਨੀ ਦਿੰਦਾ।
ਇੱਕ ਪਾ ਲਈਏ, ਦੋ ਪਾ ਲਈਏ।
ਹਾਂ।
ਮਤਲਬ ਅੱਧਾ ਪਾ ਲਈਏ ਭਾਵੇਂ।
ਇੱਕ ਪਾਈ ਕੱਢਾਂਗੇ ਆਪਾਂ ਵੀ ਕਿੰਨਾ ਚੱਲੂਗਾ ਇਹ।
ਇੱਕ ਬੋਤਲ ਨਾ ਰੱਖ ਲਈ।
ਹਾਂ।
ਲੰਮੀ ਸੜਕ ਪਾ ਲਈ।
ਲੰਮੀ ਸੜਕ ਪਾ ਕੇ ਇਹਦੀ ਐਵਰੇਜ ਹੀ ਕੱਢਣੀ। ਹੁਣ ਅਸੀਂ ਆਹੀ ਕੰਮ ਕਰਨਾ ਵੀ ਕਿੰਨਾ ਚੱਲਦਾ, ਫਿਰ ਇਹਦਾ ਕਾਰਬੋਰੇਟਰ ਇਹਦਾ ਬਦਲਣਾ ਪਊ, ਨਵਾਂ ਮੰਗਾਉਣਾ ਪਊ ਜਾਂ ਫਿਰ ਸੈਕਿੰਡ ਹੈਂਡ ਪਾ ਦਿਆਂਗੇ।
ਤੇ ਸਾਰੀ ਯਾਰ ਕਦੋਂ ਆਏ ਉਖਲੀ ਦੇ ਵਿੱਚ ਜੋ ਠੰ ਠੰ।
ਸਾਡੇ ਮੋਟਰਸਾਈਕਲ ਦਾ ਮੈਂ ਮੰਗਾਇਆ 2300 ਦਾ ਬਾਈ ਜੀ।
300 ਦਾ?
ਹਾਂ, ਜਮਾਂ ਨਵਾਂ ਡੱਬਾ ਬੰਦ।
ਆ ਕੰਪਨੀ ਮੇਡ।
ਕੰਪਨੀ ਮੇਡ ਜੀ।
ਤੇ ਇਹਦਾ ਕਿੰਨੇ ਦਾ ਆਜੂਗਾ?
ਤੇ ਇਹਦਾ 1000 1500 ਮਸਾਂ ਹੀ ਬਸ।
1000 1500 ਦਾ ਆਜੂਗਾ ਨਵਾਂ।
ਜਮਾਂ ਨਵਾਂ ਤਾਂ ਨਵਾਂ ਹੀ ਹੁੰਦਾ।
ਫਿਰ ਨਵਾਂ ਹੀ ਪਾਵਾਂਗੇ ਆਪਾਂ।
ਹਾਂ।
ਬਹੁਤ ਵਧੀਆ ਹੋਇਆ ਕੰਮ ਯਾਰ ਅੱਜ। ਦਾਣੇ ਦੂਣੇ ਪਾਤੇ, ਲੀੜੇ ਕੱਪੜੇ ਸੋਹਣੇ ਦੇ ਆਂਦੇ, ਮੋਟਰਸਾਈਕਲ ਦੀ ਟੇਲ ਪੱਤੀ ਲਾਤੀ, ਐਂ ਤਾਂ ਸਵਾਦ ਜਾਈ ਜਾਂਦਾ ਹੈ।
ਕੋਟ ਪੈਂਟ ਸੋਇਆ ਤੇਰਾ ਵਿਆਹ ਹੈਗਾ।
ਨਾ ਕੰਮ ਨਹੀਂ ਨਾ। ਹਾਂਜੀ, ਨਹੀਂ ਹਟਦੇ। ਘਰੋਂ ਤੇਲ ਕੱਢ ਕੇ ਲਿਆਂਦਾ ਦੂਜੇ ਮੋਟਰਸਾਈਕਲ ਤੋਂ, ਟੈਸਟ ਡਰਾਈਵ। ਉਖਲੀਆਂ ਚ ਮਾਰ ਮਾਰ ਦੇਣਾ ਵੀ ਖੜਕਦਾ ਤਾਂ ਨਹੀਂ ਸੱਚੀ। ਆ ਦੇਖੋ, ਉਖਲਾ ਚੰਡਿਆ, ਨਹੀਂ ਖੜਕਾ। ਤਗੜੀ ਉਖਲੀ ਭਾਲ ਕੇ ਵਿੱਚ ਮਾਰਨਾ, ਨਹੀਂ ਖੜਕਿਆ। ਪੂਰਾ ਆਪ ਰੈਡੀ ਕਰਕੇ ਫਿਰ ਟੈਸਟ ਵੀ ਕਰਨਾ ਇਹਨੂੰ ਹੈ। ਲੈ ਆ ਲੈ, ਉਖਲਾਂ ਹੀ ਮਾਰਦਾ, ਕੋਈ ਦਿੱਕਤ ਹੀ ਨਹੀਂ। ਤੇਲ ਪੱਤੀ ਲਾ ਕੇ ਮਗਰ ਨਵਾਂ ਹੀ ਆ। ਕੋਈ ਨਹੀਂ ਲੱਗਾ ਜੜ ਚੱਲਿਆ ਵਿਚਾਰਾ। ਹਾਂ, ਪਿੰਡ ਦੀ ਟੈਸਟ ਡਰਾਈਵ ਫਿਰਨੀ ਤੇ ਓਕੇ ਦਵਣੀ।
ਓਕੇ ਜੋ।
ਮੀ ਐਂਡ ਦਵਣੀ ਕੋਠੀ ਤੇ ਆਇਆ ਵੀਡੀਓ ਆਪਣਾ। ਪਹਿਲਾਂ ਮੈਂ ਇਕੱਲਾ ਆਉਣਾ ਹੁੰਦਾ, ਅੱਜ ਦਵਣੀ ਆਇਆ ਮੇਰੇ ਨਾਲ।
ਐਡ ਚਲਾਉਂਗਾ।
ਦਵਣੀ, ਕੀ ਅੱਜ ਮਾਹੌਲ ਜਿਹਾ ਬਣਿਆ ਪਿਆ ਹੈ, ਜੀ ਨਹੀਂ ਕਰਦਾ ਵੀ ਆਏ ਬਸ ਆਹ ਚੰਦ ਵੇਖਣਾ ਖੜੇ ਆ, ਘਰੇ ਨਾ ਜਾ ਕੇ ਗੱਲਾਂ ਕਰੀ ਆ ਕੇ ਬਸ ਸੌਂਗੇ ਨਾ।
ਮਾਹੌਲ ਅੱਜ ਐ ਲੱਗਦਾ ਸਵਾਦ ਆਈ ਜਾਂਦਾ, ਵਧੀਆ ਇੱਥੇ ਖੜੇ ਆ, ਚੰਦ ਵੇਖ ਚੰਦਾ ਮਾਮਾ, ਐ ਤਾਂ ਗੱਲਾਂ ਕਰੀ ਜਾਂਦੇ।
ਅੰਤ ਖੜਿਆ ਕੋਠੀ ਤੇ ਤਾਂ ਹਾਂ ਜੀ ਨਜ਼ਾਰੇ ਲਾਈ ਨੇ।
ਆ ਵੀਡੀਓ ਦੇਖੀ, ਆਪਦੀ ਵੀਡੀਓ ਬਣਾ ਕੇ ਆਪ ਹੀ ਦੇਖਣੀ।
ਦਵਣੀ ਵੀਡੀਓ ਦੇਖਣਾ, ਆਪਦੀ ਵੀਡੀਓ ਪਾ ਕੇ ਹੁਣੇ ਦਵਣੀ ਕਹਿੰਦਾ ਪਹਿਲੇ ਨੰਬਰ ਤੇ ਵੇਖਣੇ ਤੇ ਐਡ ਚਲਾਉਣੀ ਆ ਹਨਾ, ਤਾਂ ਕਰਕੇ ਹਜੇ ਵੀ ਨਹੀਂ ਲੱਗੀ ਯਾਰ, ਹਜੇ ਵੀ ਨਹੀਂ ਲੱਗੀ।
ਕੁਛ ਹੀ ਦੁਬਾਰਾ ਚਲਾਉਂਗਾ। ਐਡ ਤਾਂ ਲਵਾਉਣੀ ਹੈ ਕੁਛ ਹੀ ਹਜੇ।
ਹਜੇ 2 ਦਿਨਾਂ ਤੋਂ ਅੱਜ ਨਸੀਬ ਹੋਈ ਰੋਟੀ। ਖਾਣਾ ਕਿੱਥੇ ਬੈਠ ਕੇ, ਜਿੱਥੇ ਲੋਟ ਆ ਜਾਏ, ਕੋਈ ਚੱਕਰ don't worry, ਖਾ ਲਾਂ ਮੈਂ। ਬਹੁਤ ਸਵਾਦ ਲੱਗੀ ਜਾਂਦੀ ਹੈ ਰੋਟੀ ਮੈਨੂੰ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਵਾਟਰ ਲਿਆਂਦਾ ਪੀਣ ਨੂੰ, ਥੋੜਾ ਜਿਹਾ ਮਿਲਕ ਲਿਆਂਦਾ। ਮੈਂ ਕਿਹਾ ਜਾਨ ਪਈ ਉਸ ਦੇ ਵਿੱਚ, ਢੂਹੀ ਦੁਖੀ ਜਾਂਦੀ ਹੈ, ਢਿੱਡ ਦੁਖੀ ਜਾਂਦਾ, ਕੁੱਬੇ ਹੋਏ ਪਏ ਕਰਕੇ ਰੋਟੀ ਨਹੀਂ ਖਾਧੀ ਤੇ ਰੋਟੀ ਖਾਣੀ ਨਹੀਂ ਭੈਣ ਚੋ, ਜੀ ਨਹੀਂ ਕਰਦਾ ਅੰਦਰੋਂ ਯਾਰ, ਪਤਾ ਨਹੀਂ ਕੀ ਅੰਦਰ ਹੀ ਮਰਿਆ ਪਿਆ। ਹੁਣ ਰੱਬ ਜਾਣੇ ਵੀ ਕੀ ਕਹਿੰਦੇ ਹੁੰਦੇ ਆ, ਮੈਨੂੰ ਐਂ ਜ਼ਿਆਦਾ ਸੋਜਾ ਸਾਜਾ ਪੈ ਗਿਆ ਤੇ ਜਾਂ ਕੋਈ ਹੋਰ ਗੜਬੜ ਹੋਈ ਅੰਦਰ ਹਨਾ ਮਾੜੀ ਮੋਟੀ, ਕੋਈ ਕਿਤੋਂ ਧਰਨਾ ਨਾ ਪਏ, ਸੋਜਾ ਨਾ ਪਏ। ਮੈਂ ਕਿਹੜਾ ਸੋਜਾ ਯਾਰ ਹਨਾ, ਕਲਪਨਾ ਨਹੀਂ ਮੁੱਕਦੀ ਭੈਣ ਚੋ, ਰੋਟੀ ਕਿੱਥੇ ਖਾ ਲਗੇ। ਤੇ ਬਾਕੀ ਮੁੱਕਦੀ ਗੱਲ ਹੈ, ਵਲੌਗ ਦੀ ਐਂਡਿੰਗ ਆਪਾਂ ਕਰ ਹੀ ਦੇਈਏ, ਕੁਛ ਐਡਾ ਖਾਸ ਰਹਿ ਤਾਂ ਗਿਆ ਨਹੀਂ ਹਨਾ। ਪਹਿਲਾਂ ਤਾਂ 1x ਤੇ ਕਰਾਂ ਮੈਂ, ਸਵਾਦ ਨਹੀਂ ਆਉਂਦਾ। ਸਾਰੇ ਕਬੂਤਰਾਂ ਦਾ ਦਾਣਾ ਪਾਣੀ ਰੈਡੀ ਆ, ਇਹ ਉਹ ਆ। ਦਾਣੇ ਵਾਲੀ ਬਾਲਟੀ ਅੰਦਰ ਚੱਕ ਦੂੰਗਾ ਮੈਂ। ਉਹ ਚਿੱਟੀ ਕਬੂਤਰੀ ਬਈ ਸੌਰੀ, ਉਹਨੂੰ ਕੱਲ ਨੂੰ ਪੱਕਾ ਤਾੜਾਂਗੇ, ਹਰ ਹਾਲਤ ਤਾੜਾਂਗੇ। ਉਹ ਕਬੂਤਰੀ ਆਪਣੀ ਬਚੀ ਬੈਠੀ ਹੋਈ ਤਾਂ ਵਿਚਾਰੀ, ਉਹ ਤੜਕੇ ਆਉਂਦੀ ਇੱਥੇ ਬੈਠ ਕੇ ਦਾਣੇ ਨੂੰ ਚੁੱਕ ਕੇ ਮੁੜ ਜਾਂਦੀ ਹੈ ਯਾਰ। ਉਹ ਅੰਦਰ ਤਾਂ ਤਾੜ ਦੇਣਾ ਆਪਾਂ ਗਰੀਬਣੀ ਨੂੰ, ਬਾਹਰ ਦਾਣੇ ਡੁੱਲੇ ਪਏ, ਤੁਹਾਨੂੰ ਦੱਸਿਆ ਪਹਿਲਾਂ ਵੀ। ਬਾਕੀ ਮੰਜਾ ਮੁੰਜਾ ਪਿਆ, ਉਹ ਸਮਾਨ ਪਿਆ ਸਾਰਾ ਇਹ ਉਹ। ਅਸਲ ਵਿੱਚ ਤਾਂ ਹੁਣ ਚੱਕ ਕੇ ਹੀ ਸੌਂਗਾ ਮੈਂ, ਤੇ ਨਾ ਚੱਕ ਕੇ ਚੱਕਿਆ ਗਿਆ ਤਾਂ ਮੈਂ ਤੜਕੇ ਚੱਕ ਦੂੰਗਾ ਉੱਠ ਕੇ, ਠੀਕ ਹੈ ਕਿ ਨਹੀਂ? ਹੋਰ ਕੋਈ ਐਡਾ ਖਾਸ ਹੈ ਨਹੀਂਗਾ ਅੰਦਰ ਦਿਖਾਉਣ ਵਾਲਾ, ਬਸ ਆਹ ਅੰਦਰ ਆਪਣੀ ਹਾਲਤ ਹੈ ਬੈਡਰੂਮ ਦੀ, ਇਹ ਉਹ ਕੀ ਗੰਦ ਖਿਲ ਰਿਹਾ ਪਿਆ, ਆਈਪੈਡ, ਏਅਰਪੋਰਟ, ਜਰਾਬਾਂ ਵਿੱਚ ਹੀ। ਰਾਤ ਨੀਂਦ ਨਹੀਂ, ਮੈਂ ਟਾਈਮ ਨਾਲ ਸੌਂ ਤਾਂ ਗਿਆ। ਇੱਕ ਮਿੰਟ ਖੜ ਜਾ, ਉਹਨੂੰ ਸੌਂ ਰੱਖ ਦੇ ਤੇ ਪਾਣੀ ਪੂਣੀ।
ਨੀਂਦ ਨਹੀਂ ਆਈ ਬਈ। ਪਹਿਲਾਂ ਇੱਕ ਜਰਾਬ ਲਾਤੀ, ਅੰਦਰ ਪਏ ਪਏ ਨੇ, ਫਿਰ ਦੂਜੀ ਲਾਤੀ, ਕਦੇ ਬੈਲਟ ਲਾਤੀ, ਕਦੇ ਲਾਈਟ ਬੰਦ ਕਰਿਆ ਆ। ਨੀਂਦ ਦੀ ਬੜੀ ਦਿੱਕਤ ਆ, ਨੀਂਦ ਵੀ ਨਹੀਂ ਆਉਂਦੀ ਯਾਰ। ਇਹ ਕਾਪਣੋਂ ਵੱਡੀਆਂ ਭੈਣ ਚੋ ਯਾਰ। ਚਲੋ ਛੱਡੋ, ਕੱਪੜੇ ਕੁਪੜੇ ਸੋਹਣੇ ਦੇ ਆਏ, ਸਵੇਰ ਦੇ ਬੱਚੇ ਦਿਖਾਤੇ, ਮੋਟਰਸਾਈਕਲ ਦਾ ਰੈਡੀ ਫੜੀ ਕਰਤਾ, ਬਸ ਆਹੀ ਕੁਝ ਚੱਲਦਾ ਯਾਰ। ਕੱਲ ਨੂੰ ਦੇਖਦੇ ਆ, ਬਾਬਾ ਸੁੱਖ ਰੱਖੇ, ਅੱਖ ਖੁੱਲੀ ਤਾਂ ਨਾ ਤੜਕੇ, ਤੇ ਕੱਲ ਨੂੰ ਦੇਖਾਂਗੇ ਕੀ ਬਣਦਾ। ਤੇ ਬਸ ਵਲੌਗ ਦੀ ਐਂਡਿੰਗ ਕਰ ਦਈਏ, ਬੜਾ ਲੰਮਾ ਨਾ ਕਰੀਏ ਬਾਈ ਇਹਨੂੰ। ਤੇ ਕਮੈਂਟਸ ਵਗੈਰਾ ਮੈਂ ਪੜ੍ਹਦਾ ਹੁੰਦਾ ਸਾਰੇ ਭਰਾਵਾਂ ਦੇ, ਬਹੁਤ ਪਿਆਰ ਕਰਦੇ ਹੋ, ਬਹੁਤ ਵਧੀਆ ਕਮੈਂਟ ਕਰਦੇ ਆ ਸਾਰੇ ਵੀਰ ਯਾਰ, ਬਹੁਤ ਮੋਹ ਕਰਦੇ ਆਪਾਂ ਨੂੰ ਹਨਾ। ਕਹਿਣ ਦਾ ਭਾਵ ਯਾਰ ਦਿਲੋਂ ਅਟੈਚਮੈਂਟ ਹੋਈ ਪਈ ਆ ਸਾਰਿਆਂ ਨਾਲ ਆਪਣੀ, ਠੀਕ ਆ। ਮੇਰੀ ਨਹੀਂ, ਚਲੋ ਤੁਹਾਡੀ ਤਾਂ ਮੇਰੇ ਨਾਲ ਹੋਈ ਪਈ ਹੋਣੀ ਹੈ ਨਾ, ਤੇ ਆਪਣੇ 'ਚ ਬਾਕੀ ਤੁਹਾਨੂੰ ਵੀ ਪਤਾ ਹਨਾ ਆਪਾਂ ਕਿਹੋ ਜਿਹੇ ਆ, ਗੱਲ ਲੁਕਾਉਂਦੇ ਜੇ ਨਹੀਂ ਯਾਰ, ਜਿਹੜੀ ਗੱਲ ਹੁੰਦੀ ਹੁਣ ਪਤਾ ਲੱਗ ਹੀ ਜਾਂਦਾ ਵੀ ਕੀ ਕਰੀ ਜਾਂਦੇ ਤੇ ਕੀ ਨਹੀਂ ਕਰਦੇ। ਤੇ ਪਰ ਐਂ ਆ ਵੀ ਥੋੜੇ ਜਿਹੇ ਹੁਣ ਹਾਲਾਤ ਮਾੜੇ ਚੱਲੀ ਜਾਂਦੇ ਆ, ਹਾਲਾਤ ਮਾੜੇ ਚੱਲੀ ਜਾਂਦੇ ਆ, ਲੱਛਣ ਮਾੜੇ ਚੱਲੀ ਜਾਂਦੇ ਆ ਕਹਿ ਲਓ ਹਨਾ। ਤੇ ਥੋੜਾ ਜਿਹਾ ਟਰੈਕ ਤੋਂ ਭਟਕ ਗਏ ਮਾੜਾ ਜਿਹਾ। ਕੋਈ ਦਿੱਕਤ ਨਹੀਂ, ਐ ਚਿੰਤਾ ਵਾਲੀ ਕੋਈ ਗੱਲ ਨਹੀਂ, ਪਰ ਥੋੜੀ ਅਲਾਈਨਮੈਂਟ ਆਊਟ ਹੋ ਰਹੀ ਹੈ। ਤੇ ਕਬੂਤਰਾਂ 'ਚ ਪੂਰਾ ਧਿਆਨ ਹੈ, ਹਜੇ ਹਾਈ ਹੋਈ ਟੈਕ ਪਾਉਣੀ। ਮੇਰੇ ਤਾਂ ਯਾਦ ਅੱਜ ਆਇਆ, ਜਿਹੜੇ ਮਾਰਚ 'ਚ ਛੱਡਣੇ ਉਹ ਪੱਟਣੇ, ਉਹ ਵੇਖ ਕੇ ਕਬੂਤਰ ਜਿਹੜੇ ਮਾਰਚ ਵਾਲੇ ਵੀ ਪੱਟਾਂ ਪੁੱਟਾਂਗੇ। ਚਲੋ ਬਾਹਲਾ ਲੰਮਾ ਨਾ ਕਰੋ ਕਿ ਸਾਰਾ ਕੰਮ ਤੁਹਾਨੂੰ ਪਤਾ ਹੋ ਹੀ ਜਾਣਾ, ਜਿਉਂਦੇ ਰਹੇ ਤਾਂ ਡੇਲੀ ਵਲੌਗ ਆ ਜਾਣਾ। Okay, bye bye, good night, ਸੌਂ ਜਾਓ ਸਾਰੇ, ਲਵ you ਸਾਰਿਆਂ ਨੂੰ।